ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਦਿੱਲੀ ਦੇ ਵਿੱਚ ਭਾਜਪਾ ਨੇ ਚੋਣਾਂ ਜਿੱਤ ਲਈਆਂ ਨੇ, ਆਮ ਆਦਮੀ ਪਾਰਟੀ ਇਹ ਚੋਣਾਂ ਹਾਰ ਗਈ ਹੈ। ਹੁਣ ਦਿੱਲੀ ਦੇ ਵਿੱਚ ਭਾਜਪਾ ਚੋਣਾਂ ਜਿੱਤਣ ਤੋਂ ਬਾਅਦ ਜਿਹੜਾ ਉਹਨਾਂ ਦਾ ਉਤਸ਼ਾਹ ਵਧਿਆ, ਉਹਦਾ ਕਾਰਨ ਇੱਕ ਇਹ ਵੀ ਹੈ ਵੀ ਜਿੰਨੇ ਕੁ ਵੀ ਸਿੱਖ ਉਮੀਦਵਾਰਾਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ ਸੀਗੀਆਂ, ਉਹ ਲਗਭਗ ਜਿੱਤ ਚੁੱਕੇ ਨੇ। ਡੱਲਾ ਸਾਹਿਬ, ਕੀ ਇਹਦੇ ਨਾਲ ਉਹਨਾਂ ਦਾ ਪੰਜਾਬ ਦਾ ਰਾਹ ਵੀ ਖੁੱਲ ਜਾਏਗਾ? ਔਰ ਦੂਸਰੇ ਪਾਸੇ ਕੇਜਰੀਵਾਲ, ਜਿਨ੍ਹਾਂ ਦੀ ਪਾਰਟੀ ਦਾ ਖਾਤਾ ਪੰਜਾਬ ਚੋਂ ਖੁੱਲਿਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਲੋਕ ਸਭਾ ਦੇ ਵਿੱਚ ਜਦੋਂ ਚਾਰ ਮੈਂਬਰ ਗਏ ਸੀ, ਪੰਜਾਬ ਤੋਂ ਗਏ ਸੀਗੇ, ਦਿੱਲੀ ਚੋਂ ਕੋਈ ਮੈਂਬਰ ਨਹੀਂ ਸੀ ਜਿੱਤਿਆ। ਤੇ arvind kejariwal ਇਹ ਸਭ ਦੇ ਵਿੱਚ ਕਿੱਥੇ ਪਿੱਛੇ ਰਹਿ ਗਏ? ਹਾਲਾਂਕਿ ਜਦੋਂ arvind kejariwal ਚੋਣਾਂ ਜਿੱਤਦੇ ਰਹੇ, ਸਰਕਾਰ ਬਣਾਉਂਦੇ ਰਹੇ, ਸਿੱਖ ਉਮੀਦਵਾਰ ਜਿੱਤਦੇ ਵੀ ਰਹੇ, ਪਰ ਭਾਜਪਾ ਕੀ ਇਹਨੂੰ ਕੈਸ਼ ਕਰਨਾ ਚਾਹੇਗੀ ਵੀ ਹੁਣ ਜਿਹੜੇ ਉਮੀਦਵਾਰ ਜਿੱਤ ਗਏ, ਜਿਵੇਂ ਇੱਕ ਵੱਡਾ ਨਾਮ ਮਨਜਿੰਦਰ ਸਿੰਘ ਸਿਰਸਾ, ਕੀ ਉਹਨਾਂ ਨੂੰ ਕੋਈ ਵੱਡਾ ਸਥਾਨ ਵੀ ਦਿੱਤਾ ਜਾ ਸਕਦਾ? ਜੀ ਡੱਲਾ ਸਾਹਿਬ।
ਦੇਖੋ, ਬਹੁਤ ਹੀ ਮਹੱਤਵਪੂਰਨ ਤੁਸੀਂ ਸਵਾਲ ਸੰਦੀਪ ਜੀ ਚੱਕਿਆ। ਜੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਅੱਜ ਪ੍ਰਧਾਨ ਮੰਤਰੀ narinder modi ਜੇ ਪੀ ਨੱਡਾ BJP ਦੇ ਪ੍ਰਧਾਨ ਔਰ ਸੁਨੀਲ ਜਾਖੜ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਔਰ ਪੰਜਾਬ ਦੀ BJP ਦੀ ਲੀਡਰਸ਼ਿਪ, ਇਹ ਵੀ ਬਹੁਤ ਖੁਸ਼ ਹੋਣਗੇ।
ਜੀ,
ਦਿੱਲੀ ਦੇ ਵਿੱਚ BJP ਦੇ ਤਿੰਨ ਚਾਰ ਵੱਡੇ ਚਿਹਰੇ ਸਿੱਧੇ ਤੌਰ ਤੇ ਜਿੱਤੇ। ਮਨਜਿੰਦਰ ਸਿੰਘ ਸਿਰਸਾ ਜਿੱਤ ਗਏ ਅਠਾਰਾਂ ਹਜ਼ਾਰ ਤੋਂ ਵੱਧ ਵੋਟਾਂ ਨਾਲ। ਤਰਵਿੰਦਰ ਸਿੰਘ ਮਰਵਾਹਾ ਤਰਵਿੰਦਰ ਸਿੰਘ ਮਰਵਾਹਾ ਕੌਂਸਲਰ ਰਹੇ ਕਿਸੇ ਵੇਲੇ, ਐਸਜੀਪੀਸੀ ਦੇ ਮੈਂਬਰ ਰਹੇ, ਕਾਂਗਰਸ ਚ ਆਏ, ਐਮਐਲਏ ਬਣੇ, ਹੁਣ BJP ਚ ਆਏ, ਉਹ ਫਿਰ ਜਿੱਤ ਗਏ। ਅਰਵਿੰਦਰ ਸਿੰਘ ਲਵਲੀ ਦਿੱਲੀ ਚ ਕਾਂਗਰਸ ਦੇ ਪ੍ਰਧਾਨ ਰਹੇ, ਅੱਜ BJP ਚ ਆਏ, ਉਹ ਵੀ ਜਿੱਤ ਗਏ।
ਬਿਲਕੁਲ,
ਸੋ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਦੋਂ ਅਕਾਲੀ ਦਲ ਦੇ ਨਾਲ ਸਾਂਝ ਸੀ, ਗੱਲ ਵੱਖਰੀ ਸੀ। ਬਿਨਾਂ ਅਕਾਲੀ ਦਲ ਦੀ ਸਾਂਝ ਦੇ ਭਾਰਤੀ ਜਨਤਾ ਪਾਰਟੀ ਵੱਲੋਂ ਸਿੱਖ ਉਮੀਦਵਾਰਾਂ ਦਾ ਜਿੱਤਣਾ, BJP ਦੀ ਲੀਡਰਸ਼ਿਪ ਕਿਤੇ ਨਾ ਕਿਤੇ ਸੰਦੀਪ ਜੀ ਇਹ ਮਹਿਸੂਸ ਕਰ ਰਹੀ ਹੈ ਕਿ ਦਿੱਲੀ ਦੇ ਵੱਡੀ ਗਿਣਤੀ ਸਿੱਖ ਸਾਡੇ ਨਾਲ ਆ ਗਏ ਔਰ ਹੁਣ ਉਹ ਇਸ ਗੱਲ ਤੋਂ ਉਤਸ਼ਾਹਿਤ ਹੈ ਕਿ ਪੰਜਾਬ 'ਚ ਵੀ ਸਾਨੂੰ ਸਿੱਖ ਭਾਈਚਾਰੇ ਦਾ ਸਾਥ ਮਿਲ ਸਕਦਾ ਹੈ।
ਹੂੰ
ਹੁਣ ਦੇਖੋ, arvind kejariwal, ਜਦੋਂ ਪਹਿਲੀ ਵਾਰੀ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ, arvind kejariwal, ਪੰਜਾਬ ਦੇ ਸਿੱਖ ਭਾਈਚਾਰੇ ਦੇ ਲੋਕਾਂ ਨੇ arvind kejariwal ਨੂੰ ਅੱਖਾਂ ਤੇ ਬਿਠਾ ਲਿਆ।
ਜੀ, ਬਿਲਕੁਲ
arvind kejariwal ਦਾ ਦਿਲ ਖੋਲ ਕੇ welcome ਕੀਤਾ ਕਿਉਂਕਿ ਉਹ ਇਮਾਨਦਾਰੀ ਦੀ ਸਿਆਸਤ ਕਰ ਰਹੇ ਸੀ ਔਰ ਚਾਰ ਸੀਟਾਂ ਜਿਤਾਈਆਂ।
ਬਿਲਕੁਲ।
ਲੇਕਿਨ ਦਿੱਲੀ 'ਚ ਇਸ ਵਾਰ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਜਿਹੜੇ ਸਿੱਖ ਬਹੁ ਗਿਣਤੀ ਵਾਲੇ ਹਲਕੇ ਸੀ, ਉਹਨਾਂ ਦੇ ਵਿੱਚ ਵੀ ਹਾਰ ਝੱਲਣੀ ਪਈ। ਜਿਹੜੇ ਚਾਰ ਪੰਜ ਵੱਡੇ ਹਲਕੇ ਸੀ, ਉੱਥੋਂ ਤਿੰਨ ਸਿੱਖ ਕੈਂਡੀਡੇਟ ਜਿੱਤੇ। ਹਾਲਾਂਕਿ ਜਰਨੈਲ ਸਿੰਘ BJP ਦੇ ਜਿੱਤੇ, ਲੇਕਿਨ ਬਹੁਤੀਆਂ ਜਿਹੜੀਆਂ ਸਿੱਖ ਬਹੁ ਗਿਣਤੀ ਵਾਲੀਆਂ ਸੀਟਾਂ ਨੇ ਉਹ BJP ਜਿੱਤੀ।
ਬਿਲਕੁਲ ਹਾਂ,
ਦਸ, ਗਿਆਰਾਂ, ਬਾਰਾਂ ਸੀਟਾਂ ਮੰਨੀਆਂ ਜਾਂਦੀਆਂ ਨੇ ਜਿੱਥੇ ਸਾਡੇ ਸਿੱਖ ਭਾਈਚਾਰੇ ਦੀ ਵੋਟ ਬਹੁਤ ਜ਼ਿਆਦਾ ਹੈ, ਉਹਦੇ ਚੋਂ ਅੱਠ ਨੌ BJP ਜਿੱਤੀ। ਇਹ ਬਹੁਤ ਵੱਡੇ ਸਮੀਕਰਨ ਨੇ ਜਿਹੜੇ BJP ਮਹਿਸੂਸ ਕਰ ਰਹੀ ਹੈ ਵੀ ਕੀ ਇਹਦੇ ਨਾਲ ਸਾਡੇ ਪੰਜਾਬ ਦਾ ਰਾਹ ਖੁੱਲੂ। ਹੁਣ ਜਿਹੜਾ ਫੈਕਟਰ ਹੈ, ਹੁਣ ਫੈਕਟਰ ਇਹ ਹੈ ਵੀ ਕੀ ਦਿੱਲੀ ਇਸ ਜਿੱਤ ਤੋਂ ਉਤਸ਼ਾਹਿਤ ਹੋ ਕੇ ਕੀ ਦਿੱਲੀ ਜਾਂ ਕੇਂਦਰ ਦੀ ਸਰਕਾਰ ਸਿੱਖ ਭਾਈਚਾਰੇ ਨੂੰ, ਭਾਜਪਾ ਜਿਹੜੀ ਦਿੱਲੀ 'ਚ ਸਰਕਾਰ ਬਣਨੀ ਹੈ ਭਾਜਪਾ ਦੀ, ਕੀ ਮਨਜਿੰਦਰ ਸਿੰਘ ਸਿਰਸਾ ਕਿਸੇ ਵੱਡੇ ਅਹੁਦੇ ਤੇ ਆਉਣਗੇ?
ਭਾਜਪਾ ਬਿਲਕੁਲ
ਦੇਖੋ, ਮੰਤਰੀ ਤਾਂ ਮਨਜਿੰਦਰ ਸਿੰਘ ਸਿਰਸਾ ਬਣਨਗੇ ਕਿਉਂਕਿ ਉਹ ਸਿੱਖ ਲੀਡਰਸ਼ਿਪ 'ਚ ਸਭ ਤੋਂ ਸੋਹਣੇ ਨੇ, ਸਭ ਤੋਂ ਵੱਡੇ ਨੇ।
ਬਿਲਕੁਲ। ਅੱਛਾ ਡੱਲਾ ਸਾਹਿਬ, ਅਰਵਿੰਦਰ ਸਿੰਘ ਲਵਲੀ ਵੀ ਮੰਤਰੀ ਰਹਿ ਚੁੱਕੇ ਆ ਕਾਂਗਰਸ ਵੇਲੇ।
ਹਾਂ, ਅਰਵਿੰਦਰ ਸਿੰਘ ਲਵਲੀ। ਪਰ ਗੱਲ ਇਹ ਹੈ ਕਿ ਮਨਜਿੰਦਰ ਸਿੰਘ ਸਿਰਸਾ ਵੱਡੇ ਸਕੱਤਰ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ, ਕੌਮੀ ਸਕੱਤਰ ਨੇ, ਲੜਾਈ ਲੜੀ ਉਹਨਾਂ ਨੇ ਦਿੱਲੀ ਦੇ ਵਿੱਚ। ਹੁਣ ਸਵਾਲ ਇਹ ਹੈ ਕਿ ਕੀ BJP ਮਨਜਿੰਦਰ ਸਿੰਘ ਸਿਰਸਾ ਨੂੰ ਜੇ ਮੁੱਖ ਮੰਤਰੀ ਨਹੀਂ, ਉਂਝ ਤਾਂ BJP ਚਾਹਵੇ ਤੇ ਮਨਜਿੰਦਰ ਸਿੰਘ ਸਿਰਸਾ ਨੂੰ ਮੁੱਖ ਮੰਤਰੀ ਦੇ ਤੌਰ ਤੇ ਵੀ ਅੱਗੇ ਲਿਆ ਸਕਦੀ ਹੈ, ਤਾਂ ਕਿ ਪੂਰੇ ਦੇਸ਼ 'ਚ ਸੁਨੇਹਾ ਜਾ ਸਕੇ ਕਿ ਇੱਕ ਘੱਟ ਗਿਣਤੀ ਦਾ ਚਿਹਰਾ BJP ਨੇ ਦਿੱਲੀ 'ਚ ਮੁੱਖ ਮੰਤਰੀ ਬਣਾਤਾ।
ਜੀ। ਹੂੰ, ਬਿਲਕੁਲ ਦਰੁਸਤ,
ਪਰ ਕਿਉਂਕਿ BJP ਦੀ ਜਿਹੜੀ ਸਿਆਸਤ ਹੈ ਉਹ ਬਿਹਾਰ ਨੂੰ ਵੀ ਦੇਖ ਰਹੀ ਹੈ, ਬਿਹਾਰ 'ਚ ਵੀ ਛੇਤੀ ਕਰਕੇ ਚੋਣਾਂ ਨੇ, ਔਰ ਜਿਹੜੇ ਪੂਰਵਾਂਚਲ ਦੇ ਭਾਈਚਾਰੇ ਦੇ ਲੋਕ ਨੇ ਉਹਨਾਂ ਦੀ ਦਿੱਲੀ 'ਚ ਬਹੁਤ ਬਹੁਤ ਗਿਣਤੀ ਹੈ। ਹੁਣ ਇਸ ਕਰਕੇ ਜਾਂ ਤਾਂ ਜਿਹੜਾ ਦਿੱਲੀ ਦੇ ਵਿੱਚ BJP ਨੇ ਮੁੱਖ ਮੰਤਰੀ ਚੁਣਨਾ ਹੈ, ਜਾਂ ਤਾਂ ਉਹ ਪੂਰਵਾਂਚਲ ਭਾਈਚਾਰੇ 'ਚ ਹੋ ਸਕਦਾ ਹੈ, ਜਾਂ ਉਹ ਸਿੱਖ ਘੱਟ ਗਿਣਤੀ 'ਚ ਹੋ ਸਕਦਾ ਹੈ, ਜਾਂ ਫਿਰ ਉਹ ਸਾਹਿਬ ਸਿੰਘ ਵਰਮਾ ਦੇ ਪੁੱਤਰ ਪ੍ਰਵੇਸ਼ ਵਰਮਾ ਨੂੰ ਵੀ ਬਣਾ ਸਕਦੇ ਨੇ, ਤਾਂ ਕਿ ਇੱਕ ਸੰਤੁਲਨ ਕਾਇਮ ਰਵੇ ਕਿ ਪਹਿਲਾਂ ਵੀ ਉਸ ਪਰਿਵਾਰ ਚੋਂ ਸਤਾਈ ਸਾਲ ਪਹਿਲਾਂ ਮੁੱਖ ਮੰਤਰੀ ਸੀ।
ਬਿਲਕੁਲ।
ਪਰ ਇਹ ਵੀ ਹੋ ਸਕਦਾ ਕਿ BJP ਕੋਈ ਹੈਰਾਨੀਜਨਕ ਫੈਸਲਾ ਕਰੇ। ਅਕਸਰ ਪ੍ਰਧਾਨ ਮੰਤਰੀ narinder modi, ਜੇਪੀ ਨੱਡਾ ਔਰ ਅਮਿਤ ਸ਼ਾਹ ਬੜੇ ਸਰਪ੍ਰਾਈਜ਼ਿੰਗ ਜੇ, ਹੈਰਾਨੀਜਨਕ ਜੇ ਫੈਸਲੇ ਕਰਕੇ ਮੁੱਖ ਮੰਤਰੀ ਦਾ ਚਿਹਰਾ ਲਿਆਉਂਦੇ ਨੇ। ਸੋ ਮੁੱਖ ਮੰਤਰੀ ਦਾ ਚਿਹਰਾ ਕੋਈ ਅਜਿਹਾ ਵੀ ਹੋ ਸਕਦਾ ਜਿਹਦੇ ਬਾਰੇ ਅਸੀਂ ਸੋਚਿਆ ਹੀ ਨਾ ਹੋਵੇ, ਉਹਨਾਂ ਨੂੰ ਲੱਗੇ ਕਿ ਅਸੀਂ ਬਿਲਕੁਲ ਹੀ ਆਪਣੇ ਕਿਸੇ ਮਨਪਸੰਦ ਚਿਹਰੇ ਨੂੰ ਅੱਗੇ ਲਿਆਈਏ, ਜਿਵੇਂ ਰਾਜਸਥਾਨ ਚ ਲਿਆਏ ਤੇ ਮੱਧ ਪ੍ਰਦੇਸ਼ ਚ ਲਿਆਏ ਤੇ ਹਰਿਆਣਾ ਦੇ ਵਿੱਚ ਵੀ ਉਹਨਾਂ ਨੇ ਅਚਾਨਕ ਹੀ ਅੱਗੇ ਲਿਆਉਂਦੇ ਸੀ ਮਨੋਹਰ ਲਾਲ ਖੱਟੜ, ਤੇ ਇਸ ਵਾਰ ਨਾਇਬ ਸਿੰਘ ਸੈਣੀ ਨੂੰ ਅੱਗੇ ਲੈ ਕੇ ਆਏ।
ਹਰਿਆਣਾ ਦੇ ਵਿੱਚ ਜੀ ਸਰ।
ਸੋ ਅਗਰ ਤਾਂ BJP ਪੰਜਾਬ ਲਈ ਰਾਹ ਖੋਲ੍ਹਣਾ ਚਾਹੁੰਦੀ ਹੈ, ਮਨਜਿੰਦਰ ਸਿੰਘ ਸਿਰਸਾ ਨੂੰ ਮੁੱਖ ਮੰਤਰੀ ਨਹੀਂ ਤੇ ਉਹ ਡਿਪਟੀ ਮੁੱਖ ਮੰਤਰੀ ਬਣਾ ਸਕਦੇ ਨੇ, ਜਿਵੇਂ arvind kejariwal ਦੇ ਨਾਲ ਮਨੀਸ਼ ਸਿਸੋਦੀਆ ਸੀ, ਮਨਜਿੰਦਰ ਸਿੰਘ ਸਿਰਸਾ ਨੂੰ ਡਿਪਟੀ ਮੁੱਖ ਮੰਤਰੀ ਬਣਾ ਸਕਦੇ ਨੇ। ਔਰ ਦਿੱਲੀ ਵਰਗਾ ਹਾਲਾਂਕਿ ਛੋਟਾ ਜਿਹਾ ਸੂਬਾ ਜਿੱਥੇ ਕੁੱਲ ਸੱਤ ਮੰਤਰੀ ਬਣਨੇ ਨੇ, ਅਜਿਹਾ ਤਜਰਬਾ ਵੀ BJP ਕਰ ਸਕਦੀ ਹੈ।
ਹੂੰ,
ਪਰ
ਪਰ ਡੱਲਾ ਸਾਹਿਬ, ਇਹ ਗੱਲ ਬਹੁਤ ਵੱਡੀ ਹੋ ਜਾਏ ਕਿ ਬਹੁਤ ਇਹਦਾ ਜਿਹੜਾ ਇੰਪੈਕਟ ਹੈ ਨਾ, ਇਹ ਬਹੁਤ ਡੂੰਘਾ ਪੈਣਾ ਜੇ ਮਨਜਿੰਦਰ ਸਿੰਘ ਸਿਰਸਾ ਨੂੰ ਉਹ ਕਿਤੇ ਉਪ ਮੁੱਖ ਮੰਤਰੀ ਬਣਾ ਦਿੰਦੇ ਆ।
ਜੀ। ਦੇਖੋ, ਅਗਰ ਮੁੱਖ ਮੰਤਰੀ ਬਣਾ ਦਿੰਦੇ ਨੇ ਮਨਜਿੰਦਰ ਸਿੰਘ ਸਿਰਸਾ ਨੂੰ ਜਾਂ ਉਪ ਮੁੱਖ ਮੰਤਰੀ, ਘੱਟੋ ਘੱਟ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ 'ਚ ਇਹ ਸੁਨੇਹਾ ਦੇਵੇਗੀ ਕਿ ਜਿਹੜਾ ਸਾਡਾ ਮਾਡਲ ਹੈ, ਸਬਕਾ ਸਾਥ ਸਬਕਾ ਵਿਕਾਸ, ਅਸੀਂ ਉਹਨੂੰ ਨਾਲ ਲੈ ਕੇ ਚੱਲ ਰਹੇ ਹਾਂ।
ਫਿਰ ਇਹ ਇਹਨਾਂ ਤੋਂ ਇਹ ਵੀ ਦਾਗ ਲੱਥ ਜਾਏਗਾ ਵੀ ਇਹ ਮਿਨੋਰਿਟੀਜ਼ ਨੂੰ ਇਗਨੋਰ ਕਰਦੇ ਆ।
ਅਸੀਂ ਅਸੀਂ
ਉਹਨਾਂ ਨੇ ਕਹਿਣਾ ਅਸੀਂ ਤਾਂ ਦੇਖੋ ਮਿਨੋਰਿਟੀ ਭਾਈਚਾਰੇ ਦੇ ਵਿੱਚੋਂ ਬੰਦਾ ਡਿਪਟੀ ਮੁੱਖ ਮੰਤਰੀ ਬਣਾਤਾ।
ਬਿਲਕੁਲ ਦੇਖੋ, ਪ੍ਰਧਾਨ ਮੰਤਰੀ narinder modi ਅਕਸਰ ਅਸੀਂ ਦੇਖਦੇ ਹਾਂ ਉਹ ਪੱਗ ਬੰਨ੍ਹਦੇ ਨੇ, ਕਿਤੇ ਗੁਰਦੁਆਰਾ ਸਾਹਿਬ ਉਹਨਾਂ ਨੇ ਮੱਥਾ ਟੇਕਣ ਜਾਣਾ ਤੇ ਉਹ ਪੱਗ ਬੰਨ੍ਹ ਕੇ ਜਾਂਦੇ ਨੇ। ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਸੀ ਜਾਂ ਉਹਨਾਂ ਨੇ ਇਸ ਪਾਸਿਓਂ ਉਦਘਾਟਨ ਕੀਤਾ ਸੁਲਤਾਨਪੁਰ ਲੋਧੀ, ਉਸ ਵੇਲੇ ਆਪਾਂ ਦੇਖਿਆ ਡਾਕਟਰ ਮਨਮੋਹਨ ਸਿੰਘ ਤਾਂ ਆਏ ਸੀ, ਪ੍ਰਧਾਨ ਮੰਤਰੀ ਉਸ ਵੇਲੇ ਦੇ narinder modi ਉਹ ਵੀ ਪੱਗ ਬੰਨ੍ਹ ਕੇ ਉੱਥੇ ਆਏ ਸੀ। ਹੁਣ ਇਹ ਵੇਲਾ ਆ ਗਿਆ ਕਿ ਅਗਰ ਤਾਂ BJP ਪੰਜਾਬ ਨੂੰ ਟਾਰਗੇਟ ਕਰਨਾ ਚਾਹੁੰਦੀ ਹੈ ਸਤਾਈ ਚ,
ਦੇਖੋ ਡੱਲਾ ਸਾਹਿਬ, ਸਤਾਈ ਤੋਂ ਪਹਿਲਾਂ ਤੇ ਚੌਦਾਂ ਦੀ ਮੀਟਿੰਗ ਹੀ ਖੜੀ ਆ ਕਿਸਾਨਾਂ ਦੇ ਨਾਲ।
ਨਹੀਂ ਉਹ ਚਲੋ ਉਹ ਠੀਕ ਹੈ, ਕਿਸਾਨਾਂ ਵਾਲੀ ਮੀਟਿੰਗ ਤਾਂ ਠੀਕ ਹੈ। ਅਗਰ BJP ਇਹ ਪ੍ਰਭਾਵ ਦੇ ਗਈ ਕਿ ਦੇਖੋ ਅਸੀਂ ਸਿੱਖ ਪ੍ਰਧਾਨ ਮੁੱਖ ਮੰਤਰੀ ਬਣਾਤਾ ਦਿੱਲੀ ਦੇ ਵਿੱਚ ਜਾਂ ਡਿਪਟੀ ਮੁੱਖ ਮੰਤਰੀ ਬਣਾਤਾ, ਫਿਰ ਘੱਟੋ ਘੱਟ BJP ਜਦੋਂ ਪੰਜਾਬ ਚ ਆਏਗੀ ਤੇ ਘੱਟੋ ਘੱਟ ਇਹ ਜ਼ਰੂਰ ਕਹਿ ਸਕੇਗੀ ਕਿ ਦੇਖੋ ਅਸੀਂ ਘੱਟ ਗਿਣਤੀਆਂ ਨੂੰ ਨਾਲ ਲੈ ਕੇ ਚੱਲਦੇ ਹਾਂ, ਔਰ ਜੇ ਅਸੀਂ ਦਿੱਲੀ 'ਚ ਉਪ ਮੁੱਖ ਮੰਤਰੀ ਬਣਾਤਾ ਜਾਂ ਮੁੱਖ ਮੰਤਰੀ ਬਣਾਤਾ ਤੇ ਅਸੀਂ ਪੰਜਾਬ 'ਚ ਵੀ ਸਿੱਖ ਚਿਹਰਾ ਮੁੱਖ ਮੰਤਰੀ ਬਣਾ ਸਕਦੇ ਹਾਂ। ਅਸੀਂ ਸਿੱਖ ਭਾਈਚਾਰਾ ਬਹੁ ਗਿਣਤੀ ਦੇ ਵਿੱਚ ਹੈ ਪੰਜਾਬ ਦੇ ਵਿੱਚ। ਸੋ BJP ਦੇ ਲਈ, ਕਿਉਂਕਿ ਅੜਿੱਕਾ BJP ਲਈ ਕੀ ਹੈ, BJP ਨੂੰ ਕਿਉਂਕਿ ਨਾ ਤਾਂ ਕਿਸਾਨੀ ਵੋਟ ਮਿਲ ਰਹੀ ਹੈ ਬਹੁਤ ਹੀ ਜ਼ਿਆਦਾ, ਔਰ ਨਾ ਹੀ ਪਿੰਡਾਂ ਦੇ ਵਿੱਚ ਜਿਹੜੀ ਗੈਰ ਕਿਸਾਨੀ ਵੋਟ ਹੈ ਜਿਹੜੀ, ਕਿਉਂਕਿ ਪਿੰਡਾਂ 'ਚ ਸਾਡੀ ਬਹੁ ਗਿਣਤੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈ, ਇਸ ਪਾਸਿਓਂ BJP ਬਹੁਤ ਜ਼ਿਆਦਾ ਹਾਸਲ ਨਹੀਂ ਕਰ ਪਾ ਰਹੀ। ਔਰ ਜਦੋਂ ਅਕਾਲੀ ਦਲ ਬਿਲਕੁਲ ਖੇਰੂ ਖੇਰੂ ਹੋਇਆ ਪਿਆ, ਨਵੇਂ ਸਿਰੇ ਤੋਂ ਅਕਾਲੀ ਦਲ ਬਣ ਰਿਹਾ, ਪਤਾ ਨਹੀਂ ਉਹ ਕਦੋਂ ਬਣੂਗਾ, ਕਿਵੇਂ ਬਣੂਗਾ ਨਵੇਂ ਸਿਰੇ ਤੋਂ, ਉਹ ਗੱਲ ਤਾਂ ਚਲੋ ਹਜੇ ਬਾਅਦ ਦੀ ਹੈ, ਪਰ ਇਹ ਮੌਕਾ ਜਦੋਂ BJP ਇਹ ਪ੍ਰਭਾਵ ਦੇ ਸਕਦੀ ਹੈ ਕਿ ਅਸੀਂ ਨਿਰਪੱਖ ਹਾਂ, ਸਿੱਖ ਭਾਈਚਾਰੇ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਰਾਬਰ ਦੀ ਥਾਂ ਹੈ ਪੋਲੀਟੀਕਲ ਤੌਰ ਤੇ। ਉਂਝ ਤਾਂ ਅਕਾਲੀ ਦਲ ਔਰ BJP ਦੀ ਜਦੋਂ ਸਾਂਝ ਰਹੀ ਉਦੋਂ ਤਾਂ ਇਹ ਹਮੇਸ਼ਾ ਹੀ ਕਿਹਾ ਗਿਆ ਸੀ ਵੀ ਭਾਈਚਾਰਕ ਸਾਂਝ ਪੰਜਾਬ ਦੀ ਹੈ ਜਿਹੜੀ ਅੱਗੇ ਵਧਦੀ ਹੈ। ਅਗਰ ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਸਾਹਿਬ ਸਿਰਸਾ ਮੰਤਰੀ ਬਣਦੇ ਨੇ, ਉਹ ਤਾਂ ਦੇਖੋ arvind kejariwal ਉਹਨਾਂ ਨੇ ਵੀ ਵਿਧਾਨ ਸਭਾ ਦੇ ਵਿੱਚ ਜਦੋਂ ਦੂਜੀ ਵਾਰ ਉਹਨਾਂ ਨੇ ਬਣਾਈ ਉੱਥੇ ਸਰਕਾਰ, ਤੇ ਉਹਨਾਂ ਨੇ ਜਿਹੜੇ ਨੇ ਸਪੀਕਰ ਵਿਧਾਨ ਸਭਾ ਦੇ ਉਹ ਸਿੱਖ ਭਾਈਚਾਰੇ ਚੋਂ ਸੀ। ਉਹ ਠੀਕ ਹੈ, ਜਰਨੈਲ ਸਿੰਘ ਜਾਂ ਹੋਰ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਉਹਨਾਂ ਨੇ ਐਮਐਲਏ ਬਣਾਇਆ। ਇੱਕ ਹੋਰ ਜਰਨੈਲ ਸਿੰਘ ਸੀਗੇ ਜਿਹੜੇ ਪਹਿਲਾਂ ਪੱਤਰਕਾਰ ਸੀ ਔਰ ਜਿਨ੍ਹਾਂ ਨੇ ਜੁੱਤੀ ਸੁੱਟੀ ਸੀ ਪੀ ਚਿਦੰਬਰਮ ਉਹਨਾਂ ਦੇ, ਉਹ ਹੁਣ ਦੁਨੀਆ ਦੇ ਵਿੱਚ ਨਹੀਂ ਹੈ।
ਜਿਹੜੇ ਪੱਤਰਕਾਰ ਪੀ ਚਿਦੰਬਰਮ ਦੇ।
ਜਰਨੈਲ ਸਿੰਘ ਮੇਰੇ ਸਾਥੀ ਪੱਤਰਕਾਰ ਸੀ, ਉਹ ਅਸੀਂ ਇਕੱਠੇ ਪੱਤਰਕਾਰਤਾ ਕੀਤੀ ਹੈ ਕਾਫੀ ਦੇਰ। ਹੁਣ ਸਵਾਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਕੋਲੇ ਇੱਕ ਮੌਕਾ ਹੈ ਭਾਰਤੀ ਜਨਤਾ ਪਾਰਟੀ ਕੋਲੇ। ਅਗਰ ਭਾਰਤੀ ਜਨਤਾ ਪਾਰਟੀ ਸਿੱਖ ਲੀਡਰਸ਼ਿਪ ਨੂੰ ਉਭਾਰਦੀ ਹੈ ਤੇ ਫਿਰ ਕਿਸਾਨੀ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਹੋਰ ਚੰਗੇ ਤਰੀਕੇ ਨਾਲ ਹੋ ਸਕੇਗੀ। ਅਗਰ ਮੰਨ ਲਓ ਦਿੱਲੀ ਦੇ ਵਿੱਚ ਮਨਜਿੰਦਰ ਸਿਰਸਾ ਨੂੰ ਹੀ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈ ਜਾਂ ਡਿਪਟੀ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈ, ਤੇ ਫਿਰ BJP ਲਈ ਇਹ ਲਾਜ਼ਮੀ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਮਨਜਿੰਦਰ ਸਿੰਘ ਸਿਰਸਾ ਜਾਂ ਪੰਜਾਬ ਦੀ ਲੀਡਰਸ਼ਿਪ ਸੁਨੀਲ ਜਾਖੜ, ਜਿਹੜੀ ਗੱਲਬਾਤ ਹੈ ਉਹ ਹੋਰ ਚੰਗੇ ਤਰੀਕੇ ਨਾਲ ਹੋ ਸਕੇਗੀ, ਮਨਜਿੰਦਰ ਸਿੰਘ ਸਿਰਸਾ ਤੱਕ ਪਹੁੰਚ ਸਾਡੇ ਕਿਸਾਨ ਕਰ ਸਕਣਗੇ।
ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਆ। ਤੁਹਾਡੀ ਗੱਲ ਜਿਹੜੀ ਹੈ ਨਾ, ਇਹ ਬਿਲਕੁਲ ਠੀਕ ਇਦਾਂ ਲੱਗਦੀ ਹੈ ਵੀ ਮਨਜਿੰਦਰ ਸਿੰਘ ਸਿਰਸਾ ਜਿਹੜੇ ਆ ਨਾ, ਇਹ ਸ਼ਹਿਰੀ ਜਿਹੜੇ ਸ਼ਹਿਰੀ ਸਿੱਖ ਵੋਟਰ ਹੈ ਨਾ, ਉਹਨਾਂ ਨੂੰ ਜੋੜਨ 'ਚ ਵੀ ਕਾਮਯਾਬ ਹੋ ਸਕਦੇ ਆ, ਕਿਉਂਕਿ ਭਾਜਪਾ ਦੇ ਕੋਲ ਜਿਹੜਾ ਹਿੰਦੂ ਭਾਈਚਾਰੇ ਦਾ ਵੋਟ ਸ਼ੇਅਰ ਉਹ ਤਾਂ ਹੈਗਾ ਹੀ ਆ, ਉਹ ਤਾਂ ਚੋਣਾਂ ਦੇ ਵਿੱਚ ਜਦੋਂ ਪਰਸੈਂਟੇਜ ਆਉਂਦੀ ਆ ਪਤਾ ਲੱਗ ਜਾਂਦਾ। ਔਰ ਮਨਜਿੰਦਰ ਸਿੰਘ ਸਿਰਸਾ ਨੂੰ ਅਗਰ ਇਦਾਂ ਦਾ ਕੋਈ ਵੱਡਾ ਅਹੁਦਾ ਡੱਲਾ ਸਾਹਿਬ ਮਿਲ ਜਾਂਦਾ ਤਾਂ ਫਿਰ ਪੰਜਾਬ ਦੇ ਵਿੱਚ ਭਾਜਪਾ ਦਾ ਜਿਹੜਾ ਵੋਟ ਸ਼ੇਅਰ ਹੈ, ਵੋਟ ਬੈਂਕ ਹੈ, ਉਹ ਵੀ ਵੱਧ ਸਕਦਾ।
ਦੇਖੋ, ਇਹ ਤਾਂ ਨਿਰਭਰ ਕਰਦਾ ਹੈ ਕਿ ਉਸ ਤੋਂ ਬਾਅਦ BJP ਪੰਜਾਬ ਦੇ ਪ੍ਰਤੀ ਆਪਣਾ ਰਵੱਈਆ ਕਿਸ ਤਰ੍ਹਾਂ ਦਾ ਰੱਖਦੀ ਹੈ। ਕਿਸਾਨਾਂ ਦੇ ਨਾਲ ਮੀਟਿੰਗ ਹੈ ਚੌਦਾਂ ਦੀ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ, ਉਸ ਮੀਟਿੰਗ ਦੇ ਨਤੀਜੇ ਕਿੰਨੇ ਕੁ ਚੰਗੇ ਆਉਂਦੇ ਨੇ, ਕਿਸਾਨਾਂ ਦੀ ਗੱਲ ਕਿੰਨੀ ਕੁ ਮੰਨੀ ਜਾਂਦੀ ਹੈ। ਦਿੱਲੀ ਔਰ ਪੰਜਾਬ 'ਚ ਫਰਕ ਹੈ, ਤਸਵੀਰ ਇੱਕੋ ਹੀ ਹੈ ਲੇਕਿਨ ਫਰਕ ਹੈ, ਹਾਲਾਤਾਂ ਦਾ ਫਰਕ ਹੈ। ਦਿੱਲੀ ਦੇ ਵਿੱਚ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਚੁਰਾਸੀ ਵੇਲੇ ਬਹੁਤ ਵੱਡੇ ਪੀੜਤ ਰਹੇ ਨੇ। ਅੱਜ ਉਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਸਾਡੇ ਹਜੇ ਰੀਹੈਬਿਲਿਟੇਸ਼ਨ ਜਿਨ੍ਹਾਂ ਦੀ ਨਹੀਂ ਹੋਈ, ਪਰ ਪੰਜਾਬ ਦੀ ਕਿਸਾਨੀ ਨਾਲੋਂ ਉਹਨਾਂ ਦੀ ਆਰਥਿਕ ਸਥਿਤੀ ਕਿਤੇ ਨਾ ਕਿਤੇ ਚੰਗੀ ਹੈ, ਕਿਉਂਕਿ ਉਹ ਸ਼ਹਿਰਾਂ ਦੇ ਵਸਨੀਕ ਹੈ, ਉਹਨਾਂ ਦਾ ਮੁੱਖ ਕਿੱਤਾ ਖੇਤੀ ਨਹੀਂ ਹੈ,
ਉਹ ਵਪਾਰੀ ਭਾਈਚਾਰੇ ਨਾਲ ਜੁੜੇ ਹੋਏ ਆ।
ਉਹ ਬਿਲਕੁਲ ਬਿਲਕੁਲ ਵਪਾਰ ਕਾਰੋਬਾਰ ਨਾਲ ਜੁੜੇ ਨੇ। ਹੁਣ ਤੁਸੀਂ ਦੇਖੋ ਪੰਤਾਲੀ ਪਰਸੈਂਟ ਵੋਟ ਸ਼ੇਅਰ BJP ਦਾ ਆਇਆ, ਪੰਤਾਲੀ ਪੁਆਇੰਟ ਅਠਾਸੀ, ਔਰ ਆਮ ਆਦਮੀ ਪਾਰਟੀ ਦਾ ਤਰਤਾਲੀ ਪੁਆਇੰਟ ਬਾਹਠ।
ਅਠਾਸੀ,
ਸੋ ਤੁਸੀਂ ਵੇਖੋ ਦੋ ਢਾਈ ਤਿੰਨ ਪਰਸੈਂਟ ਦਾ ਹੀ ਫਰਕ ਹੈ ਮੋਟੇ-ਮੋਟੇ ਤੌਰ ਤੇ, ਔਰ ਕਾਂਗਰਸ ਸਾਢੇ ਛੇ ਪਰਸੈਂਟ ਤੋਂ ਘੱਟ ਹੈ। ਸੋ ਕਾਂਗਰਸ ਤਾਂ ਫਿਰ ਕੋਈ ਸੀਟ ਹਾਸਲ ਨਹੀਂ ਕਰ ਸਕੀ, ਪਰ BJP ਔਰ ਆਮ ਆਦਮੀ ਪਾਰਟੀ ਦੇ ਵਿੱਚ ਬਹੁਤਾ ਜ਼ਿਆਦਾ ਵੋਟ ਸ਼ੇਅਰ ਦਾ ਫਰਕ ਨਹੀਂ। ਔਰ ਜਦੋਂ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਦਾ, arvind kejariwal ਮੋਟੇ ਤੌਰ ਦੇ ਉੱਤੇ ਕੁਝ ਤਕਨੀਕੀ ਗਲਤੀਆਂ ਕਰ ਗਏ ਜੋ ਮੈਨੂੰ ਮਹਿਸੂਸ ਹੁੰਦਾ ਹੈ। ਇੱਕ ਤਾਂ ਲਗਾਤਾਰ ਇਹ ਪੁਰਾਣੀ ਮੰਗ ਚੱਲੀ ਜਾ ਰਹੀ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋਣੀ ਚਾਹੀਦੀ ਹੈ।
ਬਿਲਕੁਲ ਬਹੁਤ ਅਹਿਮ ਗੱਲ ਹੈ ਡੱਲਾ ਸਾਹਿਬ, ਬਿਲਕੁਲ ਠੀਕ ਗੱਲ ਹੈ।
ਦੇਖੋ, ਪ੍ਰਧਾਨ ਮੰਤਰੀ ਸਾਹਿਬ ਨੇ ਗੁਰਪੁਰਬ ਮੌਕੇ ਕਿਹਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਕੋਸ਼ਿਸ਼ਾਂ ਕਰਾਂਗੇ, ਤੇ ਉਹਨਾਂ ਨੇ ਕਿਹਾ ਸੀ ਵੀ ਇਹ ਗੱਲ ਅੱਗੇ ਵਧਣੀ ਚਾਹੀਦੀ ਹੈ। ਪਰ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ ਉਹਦਾ ਮੰਤਰੀ ਦਿੱਲੀ ਦੀ ਸਰਕਾਰ ਦਾ ਹੁੰਦਾ ਹੈ। ਸੋ ਕੋਸ਼ਿਸ਼ਾਂ ਬਹੁਤ ਕੀਤੀਆਂ ਪ੍ਰੋਫੈਸਰ ਦਲਵਿੰਦਰ ਸਿੰਘ ਦਵਿੰਦਰ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ, ਕਿਉਂਕਿ ਮਾਨਸਿਕ ਤੌਰ ਤੇ ਸਥਿਤੀ ਉਹਨਾਂ ਦੀ ਬਹੁਤ ਜ਼ਿਆਦਾ ਚੰਗੀ ਨਹੀਂ। ਉੱਨੀ ਸੌ ਤਰਾਨਵੇਂ ਤੋਂ ਬਾਅਦ, ਉੱਨੀ ਸੌ ਤਰਾਨਵੇਂ ਵਾਲਾ ਜਿਹੜਾ ਮਾਮਲਾ ਹੈ, ਟਾਡਾ ਕੋਰਟ ਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਸੀ, ਉਮਰ ਪਹਿਲਾਂ ਫਾਂਸੀ ਵੀ ਸੁਣਾਈ ਸੀ, ਚਲੋ ਉਸ ਤੋਂ ਬਾਅਦ ਉਮਰ ਕੈਦ ਦੇ ਵਿੱਚ ਉਹਨਾਂ ਦੀ ਜਿਹੜੀ ਸਜ਼ਾ ਹੈ ਉਹਦੀ ਤਬਦੀਲੀ ਦੀ ਗੱਲ ਹੋਈ, ਤੇ ਹੁਣ ਉਹਨਾਂ ਦੀ ਮੁਕੰਮਲ ਪ੍ਰੀ ਮੈਚੁਰ ਰਿਲੀਜ਼ ਦੀ ਗੱਲ ਹੋ ਰਹੀ ਸੀ, ਮੁਕੰਮਲ ਰਿਹਾਈ ਦੀ।
ਮਨੁੱਖੀ ਅਧਿਕਾਰਾਂ ਦੇ ਪੱਖ ਤੋਂ ਭਾਰਤੀ ਜਨਤਾ ਪਾਰਟੀ ਦੇ ਵੀ ਬਹੁਤ ਸਾਰੇ ਲੀਡਰ ਇਸ ਗੱਲ ਦੇ ਸਮਰਥਕ ਨੇ ਔਰ ਸਿੱਖ ਭਾਈਚਾਰੇ ਦੇ ਲੋਕ ਵੀ ਸਮਰਥਕ ਨੇ ਕਿ ਮਨੁੱਖੀ ਅਧਿਕਾਰ ਦੇ ਉੱਤੇ ਜਿਸ ਸਥਿਤੀਆਂ ਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਨੇ, ਉਹਨਾਂ ਦੀ ਵੀ ਰਿਹਾਈ ਹੋ ਜਾਣੀ ਚਾਹੀਦੀ ਹੈ ਪ੍ਰੀਮੈਚੁਰ। ਦੇਖੋ, ਰਾਜੀਵ ਗਾਂਧੀ ਦੇ ਕਾਤਲ ਸੀ, ਉਹਨਾਂ ਦੀ ਪ੍ਰੀਮੈਚੁਰ ਰਿਹਾਈ ਹੋਈ, ਫਾਂਸੀਆਂ ਲੱਗੀਆਂ ਸੀ, ਉਮਰ ਕੈਦ ਤੇ ਆਏ ਤੇ ਫਿਰ ਉਹ ਉਮਰ ਕੈਦਾਂ ਕੱਟ ਕੇ ਕਈ ਲੋਕ ਚਲੇ ਗਏ। ਤਮਿਲਨਾਡੂ ਦੇ ਵਿੱਚ ਸਾਨੂੰ ਪਤਾ ਹੈ ਉੱਥੋਂ ਦੀਆਂ ਸਰਕਾਰਾਂ ਨੇ ਇਹ ਫੈਸਲੇ ਕੀਤੇ।
ਪਰ ਡੱਲਾ ਸਾਹਿਬ, ਇੱਥੇ ਇੱਕ ਮਿੰਟ ਤੁਹਾਨੂੰ ਟੋਕਦਾ, ਮਾਫ ਕਰਨਾ।
ਹੁਣ
ਹੁਣ ਇੱਥੇ ਸਵਾਲ ਇਹ ਵੀ ਹੈ ਵੀ ਕੀ ਇਹ ਮਾਮਲਾ ਦਵਿੰਦਰਪਾਲ ਭੁੱਲਰ ਵਾਲਾ ਵਿਚਾਰਿਆ ਜਾਏਗਾ ਹੁਣ ਭਾਜਪਾ ਦੀ ਸਰਕਾਰ ਜਦੋਂ ਬਣਦੀ ਹੈ?
ਨਹੀਂ, ਦੇਖੋ, ਭਾਰਤੀ ਜਨਤਾ ਦੀ ਪਾਰਟੀ ਦੀ ਜਦੋਂ ਸਰਕਾਰ ਆਏਗੀ ਤੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰ ਕਿਹਾ ਸੀ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰ ਰਹੇ ਹਾਂ ਜਾਂ ਕਰਾਂਗੇ, ਉਹ ਠੀਕ ਹੈ, ਉਹਨਾਂ ਦਾ ਸਟੈਂਡ ਹੈ ਜਿਹੜਾ ਅਮਿਤ ਸ਼ਾਹ ਉਹਨਾਂ ਦਾ ਪਾਰਲੀਮੈਂਟ ਦੇ ਵਿੱਚ, ਜਿਹੜੇ ਪੰਜਾਬ ਦੇ ਵਿੱਚ ਬੰਦ ਨੇ ਇੱਕ ਸਿੱਖ ਬੰਦੀ ਜਿਨ੍ਹਾਂ ਲਈ ਸ਼੍ਰੋਮਣੀ ਅਕਾਲੀ ਦਲ ਰਿਹਾਈ ਮੰਗਦੇ ਨੇ, ਉਹਨਾਂ ਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ, ਬਲਵੰਤ ਸਿੰਘ ਰਾਜੋਆਣਾ, ਉਹਦੇ ਬਾਰੇ ਉਹਨਾਂ ਦਾ ਸਟੈਂਡ ਸਪਸ਼ਟ ਹੈ BJP ਦਾ।
ਰਾਜੋਆਣਾ।
ਪਰ ਪ੍ਰੋਫੈਸਰ ਭੁੱਲਰ ਦਾ ਮਾਮਲਾ ਵੱਖਰਾ ਹੈ। ਪ੍ਰੋਫੈਸਰ ਭੁੱਲਰ ਦੇ ਮਾਮਲੇ ਤੇ ਤਾਂ ਪ੍ਰੀਮੈਚੁਰ ਰਿਹਾਈ ਦਾ ਕੇਸ ਹੈ ਜਿਹੜਾ, ਉਹ ਸੈਂਟੈਂਸ ਰਿਵਿਊ ਬੋਰਡ ਹੈ ਦਿੱਲੀ ਦਾ, ਉਹਦੇ ਕੋਲੇ ਹੈ। ਦਿੱਲੀ ਦੀ ਸਰਕਾਰ ਦਾ ਮੰਤਰੀ ਹੈ ਉਹਦੇ 'ਚ, ਉਹਦੇ 'ਚ BJP ਦੇ ਵੀ ਕਈ ਨੋਮੀਨੇਟਡ ਮੈਂਬਰ ਨੇ। ਪਰ ਹੁਣ ਮੈਨੂੰ ਲੱਗਦਾ ਹੈ ਉਹ BJP ਰਿਹਾਈ ਇਸ ਕਰਕੇ ਕਰੇਗੀ ਕਿਉਂਕਿ ਮਨਜਿੰਦਰ ਸਿੰਘ ਸਿਰਸਾ ਵਰਗੇ ਲੀਡਰ ਨੇ ਜਿਹੜੇ ਕਿਸੇ ਵੇਲੇ ਇਹ ਵੀ ਰਿਹਾਈ ਦੀ ਮੰਗ ਕਰਦੇ ਰਹੇ ਨੇ ਜਦੋਂ ਅਕਾਲੀ ਦਲ ਨਾਲ ਜੁੜੇ ਰਹੇ ਨੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇਹ ਭਾਵਨਾਵਾਂ ਨਾਲ ਜੁੜੇ ਹੋਏ ਮੁੱਦੇ ਨੇ। ਸੋ ਦਵਿੰਦਰ ਸਿੰਘ ਭੁੱਲਰ, ਹਾਲਾਂਕਿ ਜਿਹੜੇ ਮਨਜਿੰਦਰ ਸਿੰਘ ਬਿੱਟਾ ਨੇ ਜਿਨ੍ਹਾਂ ਦੀ ਕਾਰ ਦੇ ਉੱਤੇ ਹਮਲਾ ਹੋਇਆ ਸੀ ਔਰ ਕਈ ਲੋਕਾਂ ਦੀਆਂ ਸ਼ਹਾਦਤਾਂ ਹੋਈਆਂ, ਉਹ ਵਿਰੋਧ ਕਰਨਗੇ, ਉਹ ਉਹ ਲਗਾਤਾਰ ਵਿਰੋਧ ਕਰਦੇ ਨੇ ਵੀ ਅਜਿਹਾ ਨਹੀਂ ਹੋਣਾ ਚਾਹੀਦਾ, ਪਰ ਇੱਕ ਮਨੁੱਖੀ ਪਹਿਲੂ ਵੀ ਹੈ।
ਉਹ ਵਿਰੋਧ ਕਰਨਗੇ ਬਿਲਕੁਲ।
ਮਨਜਿੰਦਰ ਸਿੰਘ ਸਿਰਸਾ ਨੇ ਰਾਜੀਵ ਗਾਂਧੀ ਦੇ ਕਾਤਲਾਂ ਦੀ ਰਿਹਾਈ ਦਾ ਉਸ ਪੱਧਰ ਤੇ ਵਿਰੋਧ ਨਹੀਂ ਕੀਤਾ ਕਿ ਮਨਜਿੰਦਰ ਮਨਿੰਦਰਜੀਤ ਸਿੰਘ ਬਿੱਟਾ ਨੇ, ਮਾਫ ਕਰਨਾ ਮੈਂ ਸਿਰਸਾ ਕਹਿ ਗਿਆ, ਮਨਿੰਦਰਜੀਤ ਸਿੰਘ ਬਿੱਟਾ ਨੇ ਉਸ ਪੱਧਰ ਤੇ ਵਿਰੋਧ ਨਹੀਂ ਕੀਤਾ ਕਿ ਉਹ ਧਰਨਾ ਲਾ ਕੇ ਬੈਠ ਗਏ ਹੋਣ ਜਦੋਂ ਰਾਜੀਵ ਗਾਂਧੀ ਦੇ ਕਾਤਲ ਵੀ ਰਿਹਾ ਕੀਤੇ ਗਏ ਨੇ। ਇਸ ਮਾਮਲੇ ਦੇ ਵਿੱਚ ਅਗਰ ਰਿਹਾਈ ਹੁੰਦੀ ਹੈ ਤੇ ਬਿਲਕੁਲ ਮਨਿੰਦਰਜੀਤ ਸਿੰਘ ਬਿੱਟਾ ਉਹਨਾਂ ਦਾ ਕੀ ਪੱਖ ਹੈ ਉਹਦੇ ਦੇ ਉੱਤੇ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਉਹਨਾਂ ਦੀ ਗੱਲ ਹੈ ਜਿਹੜੀ ਉਹ ਸਾਹਮਣੇ ਆਈ ਜਾਣੀ ਹੈ। ਪਰ ਮੇਰਾ ਇਹ ਮੰਨਣਾ ਹੈ ਕਿ ਇਸ ਤਰੀਕੇ ਦੇ ਫੈਸਲਿਆਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਥੋੜੀ ਗੰਭੀਰਤਾ ਦੇ ਨਾਲ ਵਿਚਾਰਨਾ ਚਾਹੀਦਾ ਸੀ। ਮੈਂ ਪੰਜਾਬ ਦਾ ਵੀ ਜ਼ਿਕਰ ਕਰਦਾ, ਜਿਸ ਤਰ੍ਹਾਂ ਨਾਲ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗ੍ਰਿਫਤਾਰੀ ਹੋਈ ਉਹ ਇਸ ਤਰ੍ਹਾਂ ਨਾਲ ਨਹੀਂ ਹੋਣੀ ਚਾਹੀਦੀ ਸੀ ਜਿਸ ਤਰ੍ਹਾਂ ਹੋਈ। ਔਰ ਪੰਜਾਬ ਦੀ ਸਰਕਾਰ ਕੋਲੇ ਹਜੇ ਵੀ ਵੇਲਾ ਕਿ ਅਗਰ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਜੁੜੇ ਮਾਮਲੇ ਨੇ, ਹੋਰ ਬਹੁਤ ਸਾਰੇ ਇਹਨਾਂ ਨਾਲ ਲੋਕ ਜੁੜੇ ਨੇ, ਅਗਰ ਪੰਜਾਬ ਦੀ ਸਰਕਾਰ ਨੂੰ ਲੱਗਦਾ ਹੈ ਜਾਂ ਕੇਂਦਰ ਦੀ ਸਰਕਾਰ ਨੂੰ ਵੀ ਲੱਗਦਾ ਹੈ ਕਿ ਅਗਰ ਅਗਰ ਕੁਝ ਵੀ ਇਹਦੇ ਪਿੱਛੇ ਸਿਆਸਤ ਹੈ ਤੇ ਉਹ ਮਨਸ਼ਾ ਸਿਆਸਤ ਦੀ ਤਿਆਗ ਕੇ ਲਾਅ ਪੁਆਇੰਟ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਫੈਸਲੇ ਕਰਨੇ ਚਾਹੀਦੇ ਨੇ, ਕਿਉਂਕਿ ਇਹ ਭਾਵਨਾਵਾਂ ਨਾਲ ਜੁੜੇ ਹੋਏ ਮਾਮਲੇ ਬਣ ਜਾਂਦੇ ਨੇ ਕਈ ਵਾਰ। ਔਰ ਦਿੱਲੀ 'ਚ arvind kejariwal ਹੋਣਾਂ ਲਈ ਲਾਜ਼ਮੀ ਸੀ ਕਿ ਉਹ ਦਿੱਲੀ ਦੀ ਸਰਕਾਰ ਦੇ ਵਿੱਚ ਜ਼ਰੂਰ ਕੋਈ ਸਿੱਖ ਭਾਈਚਾਰੇ ਦੇ ਚਿਹਰੇ ਨੂੰ ਨੁਮਾਇੰਦਗੀ ਦਿੰਦੇ, ਮੰਤਰੀ ਜ਼ਰੂਰ ਬਣਾਇਆ ਜਾਣਾ ਚਾਹੀਦਾ ਸੀ ਸਿੱਖ ਭਾਈਚਾਰੇ ਦਾ ਚਿਹਰਾ। ਸੋ ਦੇਸ਼ ਦੀ ਆਜ਼ਾਦੀ 'ਚ ਐਡੀ ਭੂਮਿਕਾ ਅਦਾ ਕੀਤੀ, ਦਿੱਲੀ ਦੀ ਸਰਕਾਰ ਫਾਰਮੇਸ਼ਨ ਦੇ ਵਿੱਚ ਵੀ ਐਡੀ ਭੂਮਿਕਾ ਅਦਾ ਕੀਤੀ। ਇਹ ਕੁਝ ਪੁਆਇੰਟਸ ਨੇ ਜਿਹੜੇ ਅਗਰ ਆਮ ਆਦਮੀ ਪਾਰਟੀ ਇਹਨਾਂ ਤੇ ਵੀ ਧਿਆਨ ਕੇਂਦਰਿਤ ਕਰਦੀ, ਜਦੋਂ ਅਸੀਂ ਸਾਰੇ ਭਾਈਚਾਰਿਆਂ ਦੇ ਸੁਮੇਲ ਦੀ ਗੱਲ ਕਰਦੇ ਹਾਂ ਤੇ ਹਰ ਭਾਈਚਾਰੇ ਨੂੰ ਇੱਕ ਬਣਦਾ ਮਾਨ ਸਤਿਕਾਰ ਦਿੱਤਾ ਜਾਣਾ ਚਾਹੀਦਾ। ਦਿੱਲੀ ਸਾਡੀ ਨੈਸ਼ਨਲ ਕੈਪੀਟਲ ਹੈ। ਅਗਰ ਸਾਡੀ ਨੈਸ਼ਨਲ ਕੈਪੀਟਲ ਦੇ ਵਿੱਚ ਦਿੱਲੀ ਦੀ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਆਵੇ ਬਤੌਰ ਮੰਤਰੀ, ਉਹਦੇ ਨਾਲ ਇੱਕ ਚੰਗਾ ਸੁਨੇਹਾ ਦੇਸ਼ 'ਚ ਜਾਂਦਾ। ਤੁਸੀਂ ਪਾਰਲੀਮੈਂਟ ਦੇਖੋ ਨਾ, ਦੇਸ਼ ਦੀ ਸਰਕਾਰ ਦੇਖੋ, ਉਹਦੇ 'ਚ ਅਜੀਤ ਸਿੰਘ ਪੁਰੀ ਸਾਹਿਬ, ਹਰਦੀਪ ਸਿੰਘ ਪੁਰੀ ਸਾਹਿਬ ਉਹ ਮੰਤਰੀ ਨੇ, ਕਈ ਸਿੱਖ ਚਿਹਰੇ ਨੇ ਜਿਹੜੇ।
ਹਰਦੀਪ ਸਿੰਘ ਪੁਰੀ। ਪਰ ਇੱਕ ਗੱਲ ਇੱਥੇ ਡੱਲਾ ਸਾਹਿਬ ਹੋਰ ਆਪਾਂ ਉੱਤੇ ਵੀ ਗੌਰ ਕਰੀਏ, ਤੁਹਾਤੋਂ ਉਹ ਵੀ ਜਾਣਦੇ ਹਾਂ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ ਨਾ, ਉਹ ਸਿੱਖ ਚਿਹਰਿਆਂ ਨੂੰ ਜ਼ਰੂਰ ਅੱਗੇ ਰੱਖਦੇ ਹੁੰਦੇ ਸੀਗੇ।
ਨਹੀਂ, ਕਾਂਗਰਸ ਦੇ ਵਿੱਚ ਦੇਖੋ, ਕਾਂਗਰਸ ਨੇ ਤਾਂ ਜਿਹੜਾ ਚੁਰਾਸੀ ਦੀ ਭੁੱਲ ਕੀਤੀ ਐਡੀ ਵੱਡੀ, ਚੁਰਾਸੀ 'ਚ ਜੋ ਕਤਲੇਆਮ ਕਾਂਗਰਸ ਦੇ ਲੀਡਰਾਂ ਨੇ ਮਚਾਇਆ, ਉਹ ਤੋਂ ਬਾਅਦ ਕਾਂਗਰਸ ਦੀ ਨਵੀਂ ਲੀਡਰਸ਼ਿਪ ਨੇ, ਭਾਵੇਂ ਉਹ ਰਾਹੁਲ ਗਾਂਧੀ ਜਾਂ ਹੋਰ ਲੀਡਰ ਨੇ ਜਾਂ ਡਾਕਟਰ ਮਨਮੋਹਨ ਸਿੰਘ ਨੇ, ਉਹਨਾਂ ਨੂੰ ਅੱਗੇ ਕੀਤਾ ਗਿਆ ਉਸ ਭੁੱਲ ਦੀ ਭੁੱਲ ਬਖਸ਼ਾਉਣ ਲਈ। ਹਾਲਾਂਕਿ ਉਹ ਬਖਸ਼ਾਈ ਨਹੀਂ ਜਾ ਸਕਦੀ, ਉਹ ਦੇਖੋ ਚੁਰਾਸੀ ਤੱਕ ਕਲੰਕ ਹੈ ਕਾਂਗਰਸ ਤੇ।
ਬਿਲਕੁਲ ਨਹੀਂ ਬਖਸ਼ਾਈ ਜਾ
ਪਰ ਤੁਸੀਂ ਦਿੱਲੀ 'ਚ ਕਾਂਗਰਸ ਦਾ ਹਾਲ ਤਾਂ ਦੇਖੋ ਨਾ, ਜ਼ੀਰੋ ਹੋ ਗਈ।
ਦੇਖੋ, ਬਿਲਕੁਲ ਇੱਕ ਸੀਟ ਵੀ ਨਹੀਂ ਆਈ।
ਅੱਜ ਕਾਂਗਰਸ ਜ਼ੀਰੋ ਹੈ, ਇੱਕ ਵੀ ਸੀਟ ਨਹੀਂ ਆਈ, ਔਰ ਦਾਅਵੇ ਦਸ ਦਸ ਬਾਰਾਂ ਬਾਰਾਂ ਸੀਟਾਂ ਦੇ ਕੀਤੇ ਜਾਂਦੇ ਸੀ। ਇਹਦੇ ਪਿੱਛੇ ਵੀ ਕਾਰਨ ਹੈ ਨਾ, ਦਿੱਲੀ 'ਚ ਵੀ ਕਾਂਗਰਸ ਨੇ, ਜਿਵੇਂ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕੋਈ ਵੱਡਾ ਸਿੱਖ ਲੀਡਰ ਨਹੀਂ ਉਭਾਰਿਆ। ਜਰਨੈਲ ਸਿੰਘ ਇੱਕ ਵੱਡਾ ਸਿੱਖ ਲੀਡਰ ਸੀ ਆਮ ਆਦਮੀ ਪਾਰਟੀ 'ਚ, ਉਹ ਦੁਨੀਆ ਤੋਂ ਚਲੇ ਗਏ। ਹੁਣ ਜਿਹੜੇ ਉਹਨਾਂ ਦੇ ਜਰਨੈਲ ਸਿੰਘ ਲੀਡਰ ਸੀ, ਉਹਨਾਂ ਨੂੰ ਪੰਜਾਬ ਦਾ ਉਹਨਾਂ ਨੇ ਸਹਿ ਪ੍ਰਭਾਰੀ ਬਣਾਤਾ। ਸੋ ਦਿੱਲੀ ਦੇ ਵਿੱਚ ਅਗਵਾਈ ਦੇਣੀ ਸਿੱਖ ਭਾਈਚਾਰੇ ਦੇ ਲੀਡਰ ਦੀ ਬਹੁਤ ਜ਼ਰੂਰੀ ਹੈ।
ਬਿਲਕੁਲ
ਹੁਣ BJP ਕੋਲੇ ਤਿੰਨ ਤਿੰਨ ਚਿਹਰੇ ਆ ਗਏ, ਹਾਂ ਮੰਤਰੀ ਬਣਾ ਦਿੰਦੇ।
ਉਹਨਾਂ ਨੂੰ ਜਿੱਦਾਂ ਆਤਿਸ਼ੀ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਨੂੰ ਮੰਤਰੀ ਬਣਾ ਦਿੰਦੇ, ਕੋਈ ਡਿਪਾਰਟਮੈਂਟ ਦੇ ਦਿੰਦੇ, ਚੋਣਾਂ ਤੋਂ ਪਹਿਲਾਂ ਹੀ ਇਦਾਂ ਕਰ ਦਿੰਦੇ।
ਦੇਖੋ, BJP ਤਰਵਿੰਦਰ ਸਿੰਘ ਮਰਵਾਹ ਨੂੰ ਲੈ ਗਈ, BJP ਅਰਵਿੰਦਰ ਸਿੰਘ ਲਵਲੀ ਕਾਂਗਰਸ ਦੇ ਪ੍ਰਧਾਨ ਸੀ, BJP ਮਨਜਿੰਦਰ ਸਿੰਘ ਸਿਰਸਾ ਨੂੰ।
ਲਵਲੀ ਨੂੰ
ਸੋ ਜਿਹੜੀ ਉੱਥੋਂ ਦੀ ਹੋਰ ਸਿੱਖ ਲੀਡਰਸ਼ਿਪ ਹੈ, ਅਗਰ ਆਮ ਆਦਮੀ ਪਾਰਟੀ ਕਿਤੇ ਉਹਨਾਂ ਨੂੰ ਨਾਲ ਜੋੜ ਲੈਂਦੀ ਜਾਂ ਆਪਣੇ ਸਿੱਖ ਲੀਡਰਾਂ ਨੂੰ ਹੋਰ ਜ਼ਿਆਦਾ ਤਾਕਤ ਦਿੰਦੀ। ਤਾਕਤ ਜਦੋਂ ਤੁਸੀਂ ਸੱਤਾ 'ਚ ਹੋ ਨਾ, ਜਿਹੜੀ ਤਾਕਤ ਦੀ ਵੰਡ ਹੈ, ਅਗਰ ਤਾਂ ਉਹ ਸਾਰੇ ਭਾਈਚਾਰਿਆਂ ਨੂੰ ਹੈ, ਬਰਾਬਰ ਦੀ ਵੰਡ ਹੈ, ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਸੋ ਇਹ ਵੀ ਕੁਝ ਜਾਤੀਗਤ ਪਹਿਲੂ ਵੀ ਰਹੇ ਜਿਹਦੇ ਕਰਕੇ BJP ਨੂੰ ਜ਼ਿਆਦਾ ਕਾਮਯਾਬੀ ਮਿਲੀ ਤੇ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਕਮਜ਼ੋਰ ਰਹੀ ਹੈ। ਪਰ ਭਵਿੱਖ 'ਚ ਮੈਨੂੰ ਇਹ ਲੱਗਦਾ ਸੰਦੀਪ ਜੀ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਪ੍ਰਤੀ ਬਹੁਤ ਗੰਭੀਰਤਾ ਦੇ ਨਾਲ ਹੋਰ ਸੋਚਣ ਦੀ ਲੋੜ ਹੈ। ਹੁਣ ਦੇਖੋ, ਪੰਜਾਬ ਦੀ ਇੱਕ ਖੁਸ਼ਕਿਸਮਤੀ ਰਹੀ ਆਮ ਆਦਮੀ ਪਾਰਟੀ ਦੀ ਕਿ ਭਗਵੰਤ ਮਾਨ ਉਹਨਾਂ ਦੇ ਮੁੱਖ ਮੰਤਰੀ ਦੇ ਚਿਹਰੇ ਆਏ ਤੇ ਉਹ ਸਰਕਾਰ ਦੇ ਵਿੱਚ ਆ ਗਏ, ਕਿਉਂਕਿ ਭਗਵੰਤ ਮਾਨ ਪੰਜਾਬ 'ਚ ਸਿੱਖ ਬਹੁ ਗਿਣਤੀ ਵਾਲਾ ਅਸੀਂ ਸੂਬਾ ਮੰਨਦੇ ਆ, ਉਹਦੇ ਮੁੱਖ ਮੰਤਰੀ ਨੇ।
ਇਸ ਕਰਕੇ ਇੱਥੇ ਰਾਹ ਆਸਾਨ ਹੋ ਸਕਦਾ ਆਮ ਆਦਮੀ ਪਾਰਟੀ ਦਾ। ਲੇਕਿਨ ਹੁਣ ਜਿਸ ਤਰ੍ਹਾਂ ਨਾਲ ਇਹ ਗੱਲਾਂ ਚੱਲੀਆਂ ਕਿ ਆਮ ਆਦਮੀ ਪਾਰਟੀ BJP ਨਾਲ ਮੁਕਾਬਲਾ ਕਰਨ ਦੇ ਲਈ ਜਿਵੇਂ ਅਮਨ ਅਰੋੜਾ ਉਹਨਾਂ ਨੂੰ ਬਤੌਰ ਪ੍ਰਧਾਨ ਉਹਨਾਂ ਨੇ ਪੰਜਾਬ 'ਚ ਲਿਆਂਦਾ, ਇਹ ਠੀਕ ਹੈ ਕਿ ਅਮਨ ਅਰੋੜਾ ਨੂੰ ਹਿੰਦੂ ਭਾਈਚਾਰੇ ਦੀ ਨੁਮਾਇੰਦਗੀ ਦਿੱਤੀ ਗਈ, ਕਾਂਗਰਸ ਵੀ ਕਰਦੀ ਰਹੀ ਹੈ। ਅਗਰ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਤੇ ਸੁਨੀਲ ਜਾਖੜ ਨੂੰ ਨੁਮਾਇੰਦਗੀ ਦਿੱਤੀ ਗਈ।
ਸਾਰੀਆਂ ਪਾਰਟੀਆਂ ਕਰਦੀਆਂ, ਬਿਲਕੁਲ।
ਹੁਣ ਸੁਨੀਲ ਜਾਖੜ BJP ਦੇ ਪ੍ਰਧਾਨ ਨੇ, ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਪਰ ਆਮ ਆਦਮੀ ਪਾਰਟੀ ਨੂੰ ਬਹੁਤ ਸੰਤੁਲਿਤ ਸੰਤੁਲਨ ਬਣਾ ਕੇ ਰੱਖਣ ਦੀ ਪੰਜਾਬ 'ਚ ਸਿਆਸਤ ਦੀ ਲੋੜ ਪੈਣੀ ਹੈ, ਕਿਉਂਕਿ ਅਗਰ ਪੰਜਾਬ ਦੇ ਵਿੱਚ ਦਿੱਲੀ ਵਰਗੀ ਭੁੱਲ ਆਮ ਆਦਮੀ ਪਾਰਟੀ ਨੂੰ ਨਹੀਂ ਕਰਨੀ ਚਾਹੀਦੀ। ਪੰਜਾਬ ਦੀਆਂ ਚੋਣਾਂ ਤੋਂ ਪਹਿਲਾਂ, ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਅਗਰ ਫੇਰ ਆਮ ਆਦਮੀ ਪਾਰਟੀ ਨੇ ਕੋਈ ਇਸ ਤਰੀਕੇ ਦਾ ਏਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ BJP ਔਰ ਕਾਂਗਰਸ ਦੇ ਮੁਕਾਬਲੇ ਨੂੰ ਦੇਖ ਕੇ ਕਿ ਅਸੀਂ ਭਗਵੰਤ ਮਾਨ ਤੋਂ ਬਿਨਾਂ ਕਿਸੇ ਹੋਰ ਚਿਹਰੇ ਨੂੰ ਅੱਗੇ ਵਧਾਵਾਂਗੇ, ਫਿਰ ਉਹ ਵੀ ਨੁਕਸਾਨਦਾਇਕ ਹੋ ਸਕਦਾ ਹੈ। ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਹੁਣ ਇੱਕ ਸਥਾਪਿਤ ਚਿਹਰਾ ਬਣ ਚੁੱਕੇ ਨੇ ਪੰਜਾਬ 'ਚ, ਔਰ ਆਮ ਆਦਮੀ ਪਾਰਟੀ ਨੂੰ ਉਸ ਚਿਹਰੇ ਨੂੰ ਹੀ ਅੱਗੇ ਵਧਾਉਣਾ ਪੈਣਾ।
ਪਰ ਇਹ
ਦੇਖੋ, ਜਦੋਂ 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 ਆਮ ਆਦਮੀ ਪਾਰਟੀ ਨੂੰ ਲੋੜ ਪਈ ਭਗਵੰਤ ਮਾਨ ਨੇ, ਤੁਸੀਂ ਦੇਖੋ ਦਿੱਲੀ 'ਚ ਭਗਵੰਤ ਮਾਨ ਦੀ ਭੂਮਿਕਾ ਕਿੱਡੀ ਵੱਡੀ ਰਹੀ ਔਰ
ਹਾਲਾਂ ਭਗਵੰਤ ਮਾਨ ਸਾਹਿਬ ਸਵਾਲਾਂ ਦੇ ਘੇਰੇ 'ਚ ਵੀ ਰਹੇ ਵੀ ਮਾਨ ਸਾਹਿਬ ਕਿੱਥੇ ਚਲੇ ਗਏ, ਪੋਸਟਰ ਤੱਕ ਲੱਗ ਗਏ ਜੀ ਮੁੱਖ ਮੰਤਰੀ ਲਾਪਤਾ ਹੋ ਗਏ, ਬਾਵਜੂਦ ਇਸ ਦੇ ਮਾਨ ਸਾਹਿਬ ਨੇ ਸਾਥ ਦਿੱਤਾ ਦਿੱਲੀ ਦੇ ਵਿੱਚ ਪੂਰਾ।
ਸਾਥ ਦਿੱਤਾ। ਔਰ ਅਗਰ ਭਗਵੰਤ ਮਾਨ ਨਾ ਹੁੰਦੇ, ਇਹ ਵੋਟ ਪਰਸੈਂਟੇਜ ਜਿਹੜੀ ਅੱਜ ਆਮ ਆਦਮੀ ਪਾਰਟੀ ਦੀ ਤਰਤਾਲੀ ਸਾਢੇ ਤਰਤਾਲੀ ਹੈ, ਇਹ ਘਟ ਸਕਦੀ ਸੀ। ਭਗਵੰਤ ਮਾਨ ਦਾ ਫੈਕਟਰ ਬਹੁਤ ਵੱਡਾ ਰਿਹਾ, ਸਿੱਖ ਭਾਈਚਾਰੇ ਦੀ ਵੋਟ ਵੀ ਮਿਲੀ ਔਰ ਦੂਸਰੀ ਵੀ ਮਿਲੀ। ਉਹ ਠੀਕ ਹੈ BJP ਜ਼ਿਆਦਾ ਲੈ ਕੇ ਗਈ ਹੈ ਕਿਉਂਕਿ ਉਹਨਾਂ ਦੇ ਚਿਹਰੇ ਵੀ ਜ਼ਿਆਦਾ ਆਏ ਇਸ ਵਾਰ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਪਰ ਡੱਲਾ ਸਾਹਿਬ, ਪੰਜਾਬ ਦੇ ਵਿੱਚ ਇਕੱਲਾ ਹੁਣ ਚਿਹਰਾ ਬਦਲਣ ਨਾਲ ਜਾਂ ਇਦਾਂ ਦਾ ਕੋਈ ਫਾਰਮੂਲਾ ਟੈਸਟ ਕਰਨ ਨਾਲੋਂ ਪੰਜਾਬ ਸਰਕਾਰ ਨੂੰ ਹੁਣ ਜਿਹੜਾ ਵਾ ਲਾਅ ਐਂਡ ਆਰਡਰ ਤੇ ਵੀ ਕੰਮ ਕਰਨਾ ਪੈਣਾ, ਹੋਰ ਵੱਖ-ਵੱਖ ਪਹਿਲੂਆਂ ਤੇ ਵੀ ਕੰਮ ਕਰਨਾ ਪੈਣਾ ਜੇ ਸਤਾਈ ਦੀਆਂ ਜਿਹੜੀਆਂ ਚੋਣਾਂ ਇਹ ਜਿੱਤਣਾ ਚਾਹੁੰਦੇ ਆ।
ਦੇਖੋ, ਪ੍ਰਭਾਵ ਪ੍ਰਭਾਵ ਇਹ ਨਹੀਂ ਜਾਣਾ ਚਾਹੀਦਾ ਕਿ ਦਿੱਲੀ ਦੀ ਆਮ ਆਦਮੀ ਪਾਰਟੀ ਪੰਜਾਬ ਨੂੰ ਖੁੱਲ੍ਹ ਕੇ ਕੰਟਰੋਲ ਨਹੀਂ ਦੇ ਰਹੀ, ਜਾਂ ਇਹ ਪ੍ਰਭਾਵ ਨਹੀਂ ਜਾਣਾ ਚਾਹੀਦਾ ਵੀ ਦਿੱਲੀ ਪੰਜਾਬ ਨੂੰ ਚਲਾ ਰਹੀ ਹੈ।
ਹਾਂ, ਬਿਲਕੁਲ ਠੀਕ, ਬਿਲਕੁਲ।
ਇਹ ਪ੍ਰਭਾਵ ਜਾ ਰਿਹਾ ਪਿਛਲੇ ਸਮੇਂ 'ਚ।
ਹੂੰ
ਭਗਵੰਤ ਮਾਨ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਅਗਵਾਈ ਦਿੱਤੀ ਹੈ, ਸਰਕਾਰ ਨੂੰ ਵੀ ਅਗਵਾਈ ਦਿੱਤੀ ਹੈ, ਪਰ ਪਿਛਲੇ ਸਮਿਆਂ 'ਚ ਪੰਜਾਬ 'ਚ ਅਗਰ ਕਿਤੇ ਨਾ ਕਿਤੇ ਖੁੱਲ੍ਹ ਕੇ ਜਿੱਤ ਨਹੀਂ ਮਿਲੀ ਆਮ ਆਦਮੀ ਪਾਰਟੀ ਨੂੰ, ਕਾਰਪੋਰੇਸ਼ਨ ਚੋਣਾਂ 'ਚ, ਪਾਰਲੀਮੈਂਟ ਸਿਰਫ ਤਿੰਨ ਜਿੱਤੇ, ਜ਼ਿਆਦਾ ਨਹੀਂ ਜਿੱਤੇ, ਉਹ ਵੀ ਕਿਤੇ ਨਾ ਕਿਤੇ ਦਿੱਲੀ ਇਕਾਈ ਨੇ ਆਪਣੇ ਮੰਤਰੀਆਂ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ ਠੀਕ।
ਬਦਲ ਬਦਲ ਕੇ ਚਿਹਰੇ ਲਿਆਉਣ ਦੀ ਲੋੜ ਹੈ ਆਮ ਆਦਮੀ ਪਾਰਟੀ ਨੂੰ ਔਰ ਭਗਵੰਤ ਮਾਨ ਨੂੰ ਖੁੱਲ੍ਹੀ ਤਾਕਤ। ਹੁਣ ਭਗਵੰਤ ਮਾਨ ਨੂੰ ਅਗਰ ਆਮ ਆਦਮੀ ਪਾਰਟੀ ਪੰਜਾਬ 'ਚ ਖੁੱਲ੍ਹੀ ਤਾਕਤ ਦੇਵੇਗੀ, ਜਿਹਦੀ ਸੰਭਾਵਨਾ ਹੈ, ਤੇ ਭਗਵੰਤ ਮਾਨ ਤਕੜੇ ਵੀ ਹੋਣਗੇ ਤੇ ਫਿਰ ਮੁਕਾਬਲੇ ਦੇ ਵਿੱਚ ਵੀ ਆ ਸਕਣਗੇ। ਨਹੀਂ ਤਾਂ ਸਥਿਤੀਆਂ ਵੋਟਾਂ ਦੀ ਵੰਡ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਲਈ ਨੁਕਸਾਨਦਾਇਕ ਬਣਨਗੀਆਂ। ਹਾਂਜੀ,
ਡੱਲਾ ਸਾਹਿਬ, ਇੱਥੇ ਇੱਕ ਗੱਲ ਆਪਾਂ ਹੋਰ ਨਾ ਇਗਨੋਰ ਕਰੀਏ। ਕੇਜਰੀਵਾਲ ਸਾਹਿਬ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਸਰਕਾਰ ਬਣਾ ਕੇ ਆਏ, ਉਣੰਜਾ ਦਿਨ ਦੀ ਸਰਕਾਰ ਬਣੀ, ਉਸ ਤੋਂ ਬਾਅਦ ਫਿਰ ਪੰਦਰਾਂ ਚ ਚੋਣਾਂ ਹੋਈਆਂ ਤੇ ਉਸ ਤੋਂ ਬਾਅਦ ਕੰਮ ਜਿਹੜਾ ਦੋ ਵਾਰੀ ਇਹ ਬਣ ਗਏ। ਪਰ ਇਹਨਾਂ ਦਾ ਇੱਕ ਡਾਇਲੌਗ ਦੋ ਹਜ਼ਾਰ ਚੌਵੀ ਤੱਕ, ਪੱਚੀ ਤੱਕ, ਇਹਨਾਂ ਚੋਣਾਂ ਤੱਕ ਰਿਹਾ ਜੀ, ਮੈਨੂੰ ਕੰਮ ਨਹੀਂ ਕਰਨ ਦਿੰਦੇ, ਕਦੀ ਮੈਨੂੰ ਜੇਲ੍ਹ ਭੇਜ ਦਿੰਦੇ ਆ, ਕਦੀ ਸਾਡੇ ਫੰਡਸ ਨਹੀਂ ਦਿੰਦੇ। ਇਹ ਵੀ ਜਿਹੜਾ ਨੈਰੇਟਿਵ ਆ, ਇਹਨੂੰ ਤੋੜਨਾ ਪਏਗਾ। ਅਗਰ ਤੁਸੀਂ ਇੱਕ ਅਹੁਦੇ ਤੇ ਬੈਠੇ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਵਿਧਾਇਕ ਹੋ, ਤਾਂ ਤੁਹਾਨੂੰ ਕੰਮ ਕਰਨਾ ਪਏਗਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਤੁਹਾਡੀ ਆਪੋਜੀਸ਼ਨ ਹੈ ਉਹ ਜ਼ਿਆਦਾ ਤਾਕਤਵਰ ਵੀ ਹੈ, ਉਹਨਾਂ ਕੋਲ ਵਸੀਲੇ ਵੀ ਜ਼ਿਆਦਾ। ਤੇ ਇਹ ਜਿਹੜਾ ਮਤਲਬ ਬਹਾਨਾ ਕਹਿ ਲਈਏ ਜਾਂ ਕਹਿ ਲਈਏ ਵੀ ਇਹ ਡਾਇਲੌਗ ਜਿਹੜਾ ਨਹੀਂ ਚੱਲਿਆ, ਕਿਉਂਕਿ ਕੇਜਰੀਵਾਲ ਜਦੋਂ ਕੰਪੇਨ ਕਰ ਰਹੇ ਸੀ ਨਾ ਡੱਲਾ ਸਾਹਿਬ, ਉਹ ਇਹੀ ਕਹਿੰਦੇ ਸੀ ਜੀ ਮੈਂ ਢਾਈ ਸਾਲ ਅੰਦਰ ਰਿਹਾ, ਮੈਂ ਯਮੁਨਾ ਦੀ ਸਫਾਈ ਨਹੀਂ ਕਰਾ ਸਕਿਆ, ਮੈਂ ਕੂੜੇ ਦੇ ਢੇਰ ਜਿਹੜਾ, ਹਾਂ ਕਹਿੰਦੇ ਵੀ ਦੋ ਢਾਈ ਸਾਲ ਤੋਂ ਮੈਂ ਡਿਸਟਰਬ ਸੀਗਾ, ਵੀ ਆਉਣ ਜਾਣ ਲੱਗਿਆ ਹੋਇਆ ਸੀਗਾ।
ਤੇ ਢਾਈ ਸਾਲ ਲਈ ਉਹ ਥੋੜਾ ਥੋੜਾ ਸਮਾਂ ਅੰਦਰ ਰਹੇ।
ਸੋ ਕਿਤੇ ਨਾ ਕਿਤੇ ਇਹ ਵੀ ਜਿਹੜਾ ਨੈਰੇਟਿਵ ਹੈ ਇਹਨੂੰ ਵੀ ਛੱਡਣਾ ਪਏਗਾ, ਤੁਹਾਨੂੰ ਕੰਮ ਅੜ ਕੇ ਲੜ ਕੇ ਕਰਨਾ ਪਏਗਾ।
ਦੇਖੋ, ਵਾਅਦੇ ਪੂਰੇ ਵਾਅਦੇ ਪੂਰੇ ਕਰਨੇ ਪੈਣਗੇ। ਯਮੁਨਾ ਬਹੁਤ ਵੱਡਾ ਮੁੱਦਾ ਸੀ, ਜਿਵੇਂ ਪੰਜਾਬ 'ਚ ਬੁੱਢੇ ਦਰਿਆ ਬਹੁਤ ਵੱਡਾ ਮੁੱਦਾ ਨੇ। ਹੁਣ ਇੱਕ ਹੋਰ ਗੱਲ ਹੈ ਜਿਹੜੀ ਇੱਕ ਵੱਡੀ ਗਲਤੀ ਕਿਤੇ ਨਾ ਕਿਤੇ ਕਰ ਗਈ ਆਮ ਆਦਮੀ ਪਾਰਟੀ ਵੀ, ਕਾਂਗਰਸ ਵੀ।
ਜੀ
ਦੇਖੋ, ਕਾਂਗਰਸ ਵੀ ਜ਼ੀਰੋ ਸੀਟ ਹੈ ਔਰ ਛੇ ਪੁਆਇੰਟ ਉਨਤਾਲੀ ਪਰਸੈਂਟ ਵੋਟ ਸ਼ੇਅਰ ਹੈ।
ਬਿਲਕੁਲ, ਵੋਟ ਸ਼ੇਅਰ ਵੀ ਕੁਝ ਨਹੀਂ ਆ।
ਤੁਸੀਂ ਵੇਖੋ BJP ਦਾ ਪੰਤਾਲੀ ਪੁਆਇੰਟ ਅਠਾਸੀ ਵੋਟ ਸ਼ੇਅਰ। ਅਗਰ ਅੱਜ ਤੁਸੀਂ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੇ ਲੜੇ ਹੁੰਦੇ, ਅੱਜ ਤੁਸੀਂ ਦੇਖ ਲਓ ਇਹ ਪੰਜਾਹ ਤੇ ਪਹੁੰਚ ਗਏ ਸੀ, ਇਹ ਪੰਜਾਹ ਤੋਂ ਪਾਰ ਸੀ ਤੇ ਆਸਾਨੀ ਨਾਲ ਸਰਕਾਰ ਬਣਾ ਲੈਂਦੇ।
ਆ ਤਰਤਾਲੀ ਤੇ ਛੇ ਜੋੜ ਲਓ, ਪੰਜਾਹ ਤੇ ਪਹੁੰਚ ਗਏ।
ਜ਼ਰੂਰਤ ਕੀ ਸੀ? ਕਿਤੇ ਨਾ ਕਿਤੇ ਕਾਂਗਰਸ ਦਸ ਬਾਰਾਂ ਸੀਟਾਂ ਤੇ ਤਿਆਰ ਹੋ ਜਾਂਦੀ ਤੇ ਆਮ ਆਦਮੀ ਪਾਰਟੀ ਕਾਂਗਰਸ ਲਈ ਦਸ ਬਾਰਾਂ ਸੀਟਾਂ ਛੱਡ ਦਿੰਦੀ।
ਛੱਡ ਦਿਓ।
ਅਗਰ ਇਸ ਤਰੀਕੇ ਦਾ ਫਾਰਮੂਲਾ ਬਣਦਾ ਤੇ ਦੁਬਾਰਾ ਸੱਤਾ 'ਚ ਵਾਪਸ ਆ ਸਕਦੇ ਸੀ। ਕਈ ਵਾਰੀ ਅਤੀ ਉਤਸ਼ਾਹ ਦੇ ਵਿੱਚ ਨੁਕਸਾਨ ਹੋ ਜਾਂਦਾ ਹੈ, ਕਈ ਵਾਰੀ ਅਤੀ ਉਤਸ਼ਾਹ ਦੇ ਵਿੱਚ ਨੁਕਸਾਨ ਹੋ ਜਾਂਦਾ ਹੈ।
ਅੱਛਾ, ਹਾਲੇ
ਕਾਂਗਰਸ ਨੂੰ ਇਹ ਲੱਗਦਾ ਸੀ ਕਿ ਅਸੀਂ ਪਾਰਲੀਮੈਂਟ ਇਕੱਠੇ ਲੜੇ, ਅਸੀਂ ਨਹੀਂ ਜਿੱਤੇ। ਪਾਰਲੀਮੈਂਟ ਛੱਡ ਦਿਓ, ਵਿਧਾਨ ਸਭਾ ਦੇ ਵਿੱਚ ਛੋਟੇ-ਛੋਟੇ ਵਿਧਾਨ ਸਭਾ ਹਲਕੇ ਨੇ, ਇੱਕ ਇੱਕ ਪਾਰਲੀਮੈਂਟ ਦੇ ਵਿੱਚ ਨੌ ਨੌ ਹਲਕੇ ਨੇ। ਸੋ ਅਗਰ ਤੁਸੀਂ ਇੱਥੇ ਇਕੱਠੇ ਲੜਦੇ ਤੇ ਨਿਸ਼ਚਿਤ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇੰਡੀਆ ਗੱਠਜੋੜ ਵੀ ਤਕੜਾ ਹੋਣਾ ਸੀ। ਹੁਣ ਇੰਡੀਆ ਗੱਠਜੋੜ ਵੀ ਖਿੰਡ ਗਿਆ, ਦੋਨੇ ਪਾਰਟੀਆਂ ਵੀ ਖਿੰਡ ਗਈਆਂ ਤੇ ਜਿੱਤ ਮਿਲੀ ਨਹੀਂ ਤੇ BJP ਦਿੱਲੀ ਦੇ ਵਿੱਚ ਕਾਬਜ਼ ਹੋ ਗਈ। ਤੇ ਹੁਣ ਜਿਹੜੀਆਂ ਲਾਭਕਾਰੀ ਯੋਜਨਾਵਾਂ ਆਮ ਆਦਮੀ ਪਾਰਟੀ ਦੀਆਂ ਸੀ, ਮੁਫਤ ਬਿਜਲੀ ਜਾਂ ਮੁਫਤ ਬੱਸ ਸਹੂਲਤਾਂ, ਉਹ ਤੋਂ ਬਾਅਦ BJP ਦੇ ਪੰਜ ਸੌ ਰੁਪਏ ਚ ਸਿਲੰਡਰ ਦਾ ਵਾਅਦਾ ਕੀਤਾ ਗਰੀਬਾਂ ਨੂੰ। ਹੁਣ ਉੱਥੇ BJP ਦਾ ਵੀ ਟੈਸਟ ਹੈ ਦਿੱਲੀ ਦੇ ਵਿੱਚ ਵੀ ਜੇ ਹੁਣ ਤੁਸੀਂ ਉੱਥੇ ਪੰਜ ਸੌ ਦਾ ਸਿਲੰਡਰ ਦਓਗੇ ਗਰੀਬਾਂ ਨੂੰ ਤੇ ਭਾਈ ਪੰਜਾਬ ਦੇ ਗਰੀਬ ਵੀ ਪੰਜ ਸੌ ਦਾ ਸਿਲੰਡਰ ਮੰਗਣਗੇ ਨਾ। ਸੋ ਇਹ ਜਦੋਂ ਤੁਸੀਂ ਕਹਿੰਦੇ ਸੀ ਵੀ ਕੇਜਰੀਵਾਲ ਮੁਫਤ ਬਿਜਲੀ ਦਿੰਦਾ ਸੀ ਤੇ ਉਹ ਰਿਉੜੀਆਂ ਸੀ, ਤੇ ਹੁਣ BJP ਨੂੰ ਕਹਿਣਾ ਪੈਣਾ ਵੀ ਅਸੀਂ ਰਿਉੜੀਆਂ ਨਹੀਂ ਦੇ ਰਹੇ। ਇਹਦਾ ਮਤਲਬ ਹੈ ਕੇਜਰੀਵਾਲ ਵੀ ਰਿਉੜੀਆਂ ਨਹੀਂ ਸੀ ਦੇ ਰਿਹਾ। ਇਹਦਾ ਮਤਲਬ ਹੈ ਸਿਆਸਤ ਦਾ ਨਿਰਧਾਰਨ ਮੁੱਦਿਆਂ ਦਾ ਨਿਰਧਾਰਨ ਨਵੇਂ ਸਿਰੇ ਤੋਂ ਹੋਏਗਾ। ਹੁਣ BJP ਅਗਰ ਉਹ ਸਾਰੀਆਂ ਯੋਜਨਾਵਾਂ ਜਾਰੀ ਰੱਖਦੀ ਹੈ ਤੇ ਫਿਰ ਪੰਜਾਬ 'ਚ BJP ਇਹ ਨਹੀਂ ਕਹਿ ਸਕਦੀ ਕਿ ਪੰਜਾਬ ਵਾਲੇ ਤਾਂ ਰਿਉੜੀਆਂ ਵੰਡ ਰਹੇ ਨੇ।
ਬਿਲਕੁਲ। ਡੱਲਾ ਸਾਹਿਬ, ਇੱਥੇ ਨਾ ਆਪਾਂ ਇੱਕ ਹੋਰ ਲੀਡਰ ਦਾ ਜ਼ਿਕਰ ਕਰ ਲਈਏ, ਦਵਿੰਦਰ ਯਾਦਵ। ਪੰਜਾਬ ਦੇ ਪ੍ਰਧਾਨ ਰਹੇ, ਜਦੋਂ ਇਲੈਕਸ਼ਨਸ ਹੁੰਦੀਆਂ ਸੀਗੀਆਂ ਉਹਨਾਂ ਨੂੰ ਆਬਜ਼ਰਵਰ ਲਾ ਕੇ ਪੰਜਾਬ ਭੇਜਿਆ ਜਾਂਦਾ ਸੀ। ਜਦੋਂ ਦਿੱਲੀ ਦੇ ਵਿੱਚ ਚੋਣਾਂ ਸੀ ਨਾ, ਪ੍ਰਤਾਪ ਬਾਜਵਾ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, Charanjeet Channi ਸਮੇਤ ਜਿੰਨੇ ਪੰਜਾਬ ਦੇ ਲੀਡਰ ਆ, ਇਹਨਾਂ ਨੇ ਪੂਰਾ ਜ਼ੋਰ ਲਗਾਇਆ। ਪਰ ਤੁਸੀਂ ਦੇਖੋ ਵੀ ਜਿਹੜੇ ਆਬਜ਼ਰਵਰ ਸੀਗੇ ਡੱਲਾ ਸਾਹਿਬ, ਦਵਿੰਦਰ ਯਾਦਵ ਸਾਹਿਬ, ਉਹ ਵੀ ਸੀਟ ਨਹੀਂ ਕੱਢ ਸਕੇ। ਅਲਕਾ ਲਾਂਬਾ ਹੋਣੀ ਵੱਡੇ ਲੀਡਰ ਆ, ਉਹ ਵੀ ਇੱਕ ਸੀਟ ਨਹੀਂ ਕੱਢ ਸਕੇ। ਤੇ ਕਿਤੇ ਨਾ ਕਿਤੇ ਫਿਰ ਆਪਾਂ ਉਹ ਗੱਲ ਜਿਹੜੀ ਕਰਦੇ ਆ ਵੀ ਕਾਂਗਰਸ ਖਿੰਡੀ ਪੁੰਡੀ ਆ, ਡਿਸਪਲਿਨ ਨਹੀਂ ਹੈਗਾ, ਉਹ ਦਿਸਦਾ ਵੀ ਇੱਕ ਸੀਟ।
ਦੇਖੋ, ਸਮੁਚਿਤ ਔਰ ਸੰਗਠਿਤ ਲੀਡਰਸ਼ਿਪ ਨਹੀਂ ਹੈ ਕਾਂਗਰਸ ਦੀ। ਕਾਂਗਰਸ ਕੋਲੇ ਚਿਹਰਾ ਨਹੀਂ ਸੀ। arvind kejariwal ਅਗਰ ਵੀਹ ਇੱਕੀ ਸੀਟਾਂ ਜਿੱਤੇ ਨੇ, ਤਰਤਾਲੀ ਪਰਸੈਂਟ ਵੋਟ ਸ਼ੇਅਰ ਹੈ। ਆਉਣ ਵਾਲੇ ਸਮੇਂ 'ਚ ਕਾਂਗਰਸ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਸੱਤਾ ਦੀ ਪੂਰੀ ਗੁੰਜਾਇਸ਼ ਹੈ। ਕਾਂਗਰਸ ਬਹੁਤ ਪਛੜ ਗਈ। ਆਮ ਆਦਮੀ ਪਾਰਟੀ ਇਸ ਤਰਤਾਲੀ ਪਰਸੈਂਟ ਨੂੰ ਭਵਿੱਖ ਦੀਆਂ ਚੋਣਾਂ 'ਚ ਵਧਾ ਸਕਦੀ ਹੈ, ਲੇਕਿਨ ਕਾਂਗਰਸ ਕੀ ਕਰੇਗੀ ਛੇ ਸਾਢੇ ਛੇ ਪਰਸੈਂਟ ਤੋਂ?
ਬਿਲਕੁਲ
BJP ਅਠੱਤੀ ਪਰਸੈਂਟ ਤੋਂ ਤਰਤਾਲੀ ਪੰਤਾਲੀ ਪਰਸੈਂਟ ਤੇ ਆਈ।
ਬਿਲਕੁਲ
BJP ਪੰਜ ਸਾਲਾਂ 'ਚ ਸੱਤ ਅੱਠ ਪਰਸੈਂਟ ਵਧੀ ਹੈ ਔਰ ਕਾਂਗਰਸ ਚਾਰ ਸਾਢੇ ਚਾਰ ਪੌਣੇ ਪੰਜ ਤੋਂ ਪੌਣੇ ਸੱਤ ਪਰਸੈਂਟ ਵੋਟ ਵੋਟ ਸ਼ੇਅਰ ਤੱਕ ਪਹੁੰਚੀ ਹੈ। ਸੋ ਕਾਂਗਰਸ ਨੂੰ ਤਕੜੇ ਹੋਣ ਲਈ ਸਮੁਚਿਤ ਚਿਹਰਾ, ਸਮੁ ਸੰਗਠਿਤ ਅਗਵਾਈ ਔਰ ਇੱਕ ਚਿਹਰਾ ਚਾਹੀਦਾ ਵੱਡਾ। ਜਿਵੇਂ ਪੰਜਾਬ 'ਚ ਵੀ ਕਾਂਗਰਸ ਕੋਲੇ ਕੋਈ ਇੱਕ ਚਿਹਰਾ ਨਹੀਂ ਹੈ, ਕਈ ਚਿਹਰੇ ਨੇ। ਹੁਣ ਇਹ ਕਾਂਗਰਸ ਨੇ ਤੈਅ ਕਰਨੇ ਵੀ ਅਸੀਂ ਕਿਹੜਾ ਇੱਕ ਚਿਹਰਾ ਅੱਗੇ ਲਾਉਣਾ ਹੈ।
ਚਿਹਰੇ ਕਈ ਆ, ਬਿਲਕੁਲ ਠੀਕ ਹੈ।
ਜਿੰਨੀ ਛੇਤੀ ਅੱਗੇ ਕਰ ਲੈਣਗੇ ਕਾਂਗਰਸ ਮੁਕਾਬਲੇ ਦੇ ਵਿੱਚ ਬਣ ਜੂ, ਨਹੀਂ ਤਾਂ ਡੇ ਬਾਈ ਡੇ ਕਾਂਗਰਸ ਮੁਕਾਬਲੇ ਤੋਂ ਪਿੱਛੇ ਹਟਦੀ ਚਲੀ ਜਾਏਗੀ ਔਰ ਦਿੱਲੀ ਵਾਲੀਆਂ ਸਥਿਤੀਆਂ ਬਣ ਸਕਦੀਆਂ ਨੇ। ਔਰ BJP ਪਾਰਲੀਮੈਂਟ 'ਚ ਅਠਾਰਾਂ ਉੱਨੀ ਪਰਸੈਂਟ ਤੇ ਆਈ ਹੈ, ਸੋ BJP ਨੂੰ ਪੰਜਾਬ 'ਚ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਹਾਂ, ਕਾਂਗਰਸ ਅਗਰ ਆਪਣੀ ਅਗਵਾਈ ਚੰਗੇ ਹੱਥਾਂ 'ਚ ਦਿੰਦੀ ਹੈ, ਇੱਕ ਚਿਹਰੇ ਨੂੰ ਹੁਣੇ ਤੋਂ ਅੱਗੇ ਲਾ ਕੇ ਰੱਖਦੀ ਹੈ, ਫਿਰ ਸਮਝ ਆਏਗਾ ਕਿ ਕਾਂਗਰਸ ਮੁਕਾਬਲਾ ਕਰਨਾ ਚਾਹੁੰਦੀ ਹੈ। ਨਹੀਂ ਤਾਂ ਇਹ ਮੰਨਿਆ ਜਾਏਗਾ ਕਿ ਕਾਂਗਰਸ ਕਨਫਿਊਜ਼ ਹੈ। ਔਰ ਆਮ ਆਦਮੀ ਪਾਰਟੀ ਅਗਰ ਭਗਵੰਤ ਮਾਨ ਨੂੰ ਅੱਗੇ ਕਰਕੇ ਰੱਖੇਗੀ, ਭਗਵੰਤ ਮਾਨ ਦੀ ਅਗਵਾਈ 'ਚ ਪੂਰੇ ਰਾਈਟ ਕੰਟਰੋਲ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦੇਵੇਗੀ ਤੇ ਆਮ ਆਦਮੀ ਪਾਰਟੀ ਤਕੜੀ ਹੋ ਸਕੇਗੀ ਪੰਜਾਬ 'ਚ। ਅਗਰ ਦਿੱਲੀ ਦਾ ਦਖਲ ਵਧਿਆ ਫੈਸਲਿਆਂ 'ਚ ਤੇ ਆਮ ਆਦਮੀ ਪਾਰਟੀ ਪੰਜਾਬ 'ਚ ਭਵਿੱਖ 'ਚ ਚੁਣੌਤੀਆਂ 'ਚ ਬੁਰੇ ਦੌਰ 'ਚ ਆ ਸਕਦੀ ਹੈ। ਅਗਲੀਆਂ ਜਿਹੜੀਆਂ ਸਾਡੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਸਤਾਈ ਵਾਲੀਆਂ, ਉਹਦੇ ਮੱਦੇਨਜ਼ਰ ਮੈਂ ਕਹਿ ਰਿਹਾ। ਸੋ ਆਮ ਆਦਮੀ ਪਾਰਟੀ ਨੂੰ ਭਗਵੰਤ ਨੂੰ ਤਾਕਤ ਦੇਣ ਦੀ ਲੋੜ ਹੈ ਔਰ ਭਗਵੰਤ ਨੂੰ ਖੁੱਲ੍ਹ ਕੇ ਕੰਮ ਕਰਨ ਦੇਣ ਦੀ ਲੋੜ ਹੈ ਤਾਂ ਕਿ ਭਗਵੰਤ ਮਾਨ ਵੱਡੀਆਂ ਗਰੰਟੀਆਂ ਨੂੰ ਅਮਲ ਅਮਲੀ ਜਾਮਾ ਪਹਿਨਾ ਸਕੇ ਔਰ ਥੋੜ੍ਹਾ ਜਿਹਾ ਪੰਜਾਬ ਦੀ ਆਰਥਿਕ ਸਥਿਤੀ ਨੂੰ ਬਿਹਤਰ ਕਰ ਸਕੇ।
ਡੱਲਾ ਸਾਹਿਬ, ਥੋੜ੍ਹੀ ਜਿਹੀ ਤਸਵੀਰ ਹੋਰ ਬਣਾਉਂਦੇ ਆ, ਮੇਰੇ ਦਿਮਾਗ ਦੇ ਵਿੱਚ ਇੱਕ ਸਵਾਲ ਆਇਆ।
ਮਨਜਿੰਦਰ ਸਿਰਸਾ ਫਰਜ਼ ਕਰ ਲਓ ਵੀ ਉੱਥੇ ਮੰਤਰੀ ਬਣ ਜਾਂਦੇ ਆ, ਉਪ ਮੁੱਖ ਮੰਤਰੀ ਬਣਦੇ ਆ, ਉਪ ਮੁੱਖ ਮੰਤਰੀ ਬਣਦੇ ਆ ਜਾਂ ਵੈਸੇ ਕੈਬਨਿਟ 'ਚ ਵਜ਼ੀਰ ਬਣ ਜਾਂਦੇ ਆ।
ਇਹ ਦੇਖੋ, ਕੈਬਨਿਟ ਦੇ ਵਜ਼ੀਰ ਤਾਂ ਉਹ ਬਣਨਗੇ ਬਣਨਗੇ।
ਹਾਂ, ਮੈਂ ਉਹੀ ਗੱਲ ਕਰਦਾ, ਫਰਜ਼ ਕਰ ਲਓ ਕੈਬਨਿਟ ਦੇ ਵਜ਼ੀਰ ਹੀ ਬਣ ਜਾਂਦੇ ਆ, ਮਹਿਕਮਾ ਉਹਨਾਂ ਨੂੰ ਮਿਲ ਜਾਂਦਾ। ਮਨਜਿੰਦਰ ਸਿਰਸਾ ਨੂੰ ਭਾਜਪਾ ਪੰਜਾਬ 'ਚ ਭੇਜ ਦਿੰਦੀ ਆ ਵੀ ਤੁਸੀਂ ਜਾ ਕੇ ਪੰਜਾਬ ਦਾ ਸੰਗਠਨ ਜਿਹੜਾ ਇਹਨੂੰ ਮਜ਼ਬੂਤ ਕਰੋ। ਮਨਜਿੰਦਰ ਸਿਰਸਾ ਨੇ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਤੋਂ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕ੍ਰਾਈਸਿਸ 'ਚ ਆ, ਸਾਰਿਆਂ ਨੂੰ ਪਤਾ। ਉਸ ਵੇਲੇ ਦੀ ਮਾੜੀ ਜਿਹੀ ਤਸਵੀਰ ਬਣਾ ਕੇ ਦਿਖਾਓ ਵੀ ਇੱਕ ਪਾਸੇ ਇਹਨਾਂ ਸੜਕਾਂ 'ਚ, ਇਹਨਾਂ ਪਿੰਡਾਂ 'ਚ, ਇਹਨਾਂ ਸ਼ਹਿਰਾਂ ਦੇ ਵਿੱਚ ਮਨਜਿੰਦਰ ਸਿਰਸਾ ਇਕੱਠ ਕਰਦੇ ਹੋਣਗੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਜਿਹੜੇ ਆ ਉਹ ਵੀ ਇਕੱਠ ਕਰਦੇ ਹੋਣਗੇ, ਬੰਦੇ ਉਹ ਵੀ ਜੋੜਦੇ ਹੋਣਗੇ ਤੇ ਬੰਦੇ ਸੁਖਬੀਰ ਬਾਦਲ ਤੇ ਜੋੜ ਹੀ ਰਹੇ ਆ।
ਦੇਖੋ, ਇਹਨੂੰ ਇਸ ਰੂਪ ਚ ਸਮਝੀਏ ਨਾ, BJP ਕੋਲੇ Ravneet Bittu ਵੀ ਆ, ਉਹ ਲੈ ਕੇ ਗਏ, ਮੰਤਰੀ ਬਣਾਇਆ, ਭਾਵੇਂ Bittu ਹਾਰਿਆ, ਉਹ ਚਿਹਰਾ ਹੈ ਆਮ BJP ਕੋਲੇ। BJP ਫਿਰ ਅਰਵਿੰਦਰ ਲਵਲੀ ਨੂੰ ਵੀ ਪੰਜਾਬ 'ਚ ਭੇਜੂ, BJP ਤਰਵਿੰਦਰ ਸਿੰਘ ਮਰਵਾਹ ਨੂੰ ਵੀ ਪੰਜਾਬ 'ਚ ਭੇਜੂ ਤੇ BJP ਮਨਜਿੰਦਰ ਸਿਰਸਾ ਨੂੰ ਵੀ ਭੇਜੂ।
ਬਿਲਕੁਲ।
ਔਰ ਜਦੋਂ ਕਿਸੇ ਵਿਅਕਤੀ ਦੇ ਕੋਲੇ ਝੰਡੀ ਵਾਲੀ ਕਾਰ ਹੁੰਦੀ ਹੈ ਨਾ ਜੀ, ਉਹ ਇੱਕ ਮੰਤਰੀ ਬਣੂਗਾ, ਇੱਕ ਸੰਵਿਧਾਨਕ ਅਹੁਦੇ ਤੇ ਆਊਗਾ ਤੇ ਲੋਕਾਂ ਲੋਕਾਂ ਦਾ ਉਹਨਾਂ ਦੇ ਪ੍ਰਤੀ ਨਜ਼ਰੀਆ ਫਿਰ ਬਦਲਦਾ।
ਹੂੰ ਬਿਲਕੁਲ ਬਿਲਕੁਲ।
ਸੋ ਅਗਰ ਮੰਤਰੀ ਬਣ ਕੇ ਮਨਜਿੰਦਰ ਸਿਰਸਾ ਪੰਜਾਬ ਆਊਗਾ, ਨਿਸ਼ਚਿਤ ਤੌਰ ਤੇ ਉਹ BJP ਨੂੰ ਫਾਇਦਾ ਦਊਗਾ। ਪਰ ਗੱਲ ਇਹ ਹੈ ਕਿ BJP ਕੀ ਮਨਜਿੰਦਰ ਸਿਰਸਾ ਨੂੰ ਮੰਤਰੀ ਬਣਾ ਦੇਗੀ? ਸੰਭਾਵਨਾ ਹੈ, ਪਰ ਅਗਰ ਵੱਡਾ ਚਿਹਰਾ ਮਿਲੇ, ਅਗਰ ਵੱਡਾ ਅਹੁਦਾ ਦੇਵੇ, ਜਾਂ ਡਿਪਟੀ ਮੁੱਖ ਮੰਤਰੀ ਮਨਜਿੰਦਰ ਸਿਰਸਾ ਨੂੰ ਬਣਾਉਣ ਜਾਂ ਬਣਾਉਣ ਮੁੱਖ ਮੰਤਰੀ, ਫਿਰ BJP ਜ਼ਿਆਦਾ ਪ੍ਰਭਾਵ ਪੰਜਾਬ 'ਚ ਪਾ ਸਕਦੀ, ਕਿਉਂਕਿ ਨਾ BJP ਪੰਜਾਬ ਅੱਜ ਤੱਕ ਆਪਣੇ ਦਮ ਤੇ ਜਿੱਤੀ ਹੈ। ਹੁਣ ਬਿਹਾਰ ਵੀ ਉਹਨਾਂ ਦਾ ਟੀਚਾ ਹੈ, ਸੋ ਉਹਨਾਂ ਨੇ ਪੂਰਵਾਂਚਲ ਦੇ ਲੋਕਾਂ ਦੀ ਨੁਮਾਇੰਦਗੀ ਵੀ ਉੱਥੇ ਦੇਖਣੀ ਹੈ। ਬਾਕੀ ਦੇਖੋ ਕਿ ਪ੍ਰਵੇਸ਼ ਵਰਮਾ ਨੂੰ ਬਣਾਉਂਦੇ ਨੇ ਜਾਂ ਕਿਹਨੂੰ ਬਣਾਉਂਦੇ ਨੇ, ਪਰ BJP ਦੇ ਦਿੱਲੀ ਦੇ ਫੈਸਲੇ BJP ਦੇ ਦਿੱਲੀ ਦੇ ਫੈਸਲੇ ਇਹ ਤੈਅ ਕਰਨਗੇ ਕਿ BJP ਪੰਜਾਬ ਦੇ ਪ੍ਰਤੀ ਕਿਸ ਤਰ੍ਹਾਂ ਦਾ ਰੋਡ ਮੈਪ ਲੈ ਕੇ ਅੱਗੇ ਵਧਦੀ ਹੈ।
ਹੂੰ ਕਿਉਂਕਿ ਬਦੂੜੀਆ ਸਾਹਿਬ ਦੇ ਚੋਣ ਹਾਰ ਗਏ ਆਤਸ਼ੀ ਤੋਂ। ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ।
ਔਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਕੋਈ ਧਿਰ ਅਸਹਿਮਤ ਹੈ, ਉਹ ਸਾਨੂੰ ਸੰਪਰਕ ਕਰਨ, ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।